ਉਹ ਦਾਲ ਦੂਲ ਕਾਹਦੀ ਬਣਾ ਰੱਖੀ ਆ?
ਦਾਲ।
ਉਹ ਤੂੰ ਸਾਰਾ ਦਿਨ ਕਿਉਂ ਕਲੇਸ਼ ਕਰਦੀ ਹੁੰਦੀ ਆ? ਜਿਹੜਾ ਮੇਰੇ ਸਹੁਰੇ ਵਾਲਾ ਮੁਰਗਾ ਸੀ, ਉਹ ਹਾਜ਼ਮ ਹੀ ਨਹੀਂ ਆਇਆ ਹਜੇ।
ਹਾਂ, ਸਹੁਰਿਆਂ ਨੂੰ ਫੜ ਲਿਆ ਕਰ। ਆ ਤੇਰੀ ਮਾਂ ਨੂੰ ਪੁੱਛ ਲੈ, ਜਿਹੜਾ ਲਿਆ ਕੇ ਦਿੰਦੀ ਆ ਸਬਜ਼ੀ, ਉਹ ਬਣਾ ਲਿਆ ਕਰੂੰ। ਮਟਰ ਪਨੀਰ ਰੋਜ਼ ਹੀ ਲਿਆ ਕੇ ਦਿੰਦੀ ਆ।
ਤੁਸੀਂ ਗੱਲ ਸੁਣੋ, ਆਪਸ ਵਿੱਚ ਲੜੋ ਦੋਨੇ ਦੋਨੇ ਜੀ, ਤੇ ਮਾਂ ਨੂੰ ਵਿੱਚ ਕਿਉਂ ਖਿੱਚਦੇ?
ਤੇ ਇਹ ਮੇਰੇ ਪੇਕਿਆਂ ਨੂੰ ਕਿਉਂ ਖਿੱਚਦਾਗਾ?
ਤੇ ਜੇ ਤੇਰੇ ਪੇਕਿਆਂ ਨੂੰ ਖਿੱਚਦੇ, ਤੂੰ ਵਿੱਚ ਮੈਨੂੰ ਜ਼ਰੂਰੀ
ਫਿਰ ਮੈਂ ਇਹਦੀ ਮਾਂ ਨੂੰ ਖਿੱਚੂੰਗੀ, ਮੇਰੇ ਪੇਕਿਆਂ ਨੂੰ ਖਿੱਚਦਾਗਾ।
ਤੂੰ ਇਹਦੀ ਮਾਂ ਨੂੰ ਕਾਸ ਤੋਂ ਖਿੱਚੇਂਗੀ?
ਕਿਉਂ ਮੈਂ ਨਹੀਂ ਖਿੱਚਣਾਗਾ ਜਦੋਂ ਮੇਰੇ ਪੇਕਿਆਂ ਨੂੰ ਖਿੱਚਦਾਗਾ?
ਲੜਦੇ ਤੁਸੀਂ ਮੀਆਂ ਬੀਬੀ ਤੋਂ, ਖਿੱਚਦੇ ਵਿੱਚ ਤੁਸੀਂ ਮੈਨੂੰ।
ਰੋਜ਼ ਪੁੱਛ ਲੂ ਆ ਕੇ, ਕਾਹਦੀ ਦਾਲ ਬਣਾਈ ਆ?
ਤੂੰ ਗੱਲ ਸੁਣ ਲੈ ਮੇਰੀ ਮਾਂ, ਉਹ ਜਿੱਦੇ ਲਿਆਂਦੀ ਆ ਇਹ, ਉਹ ਤੇ ਜਮਾ ਲਫਾਫੇ 'ਚ ਪਾ ਕੇ ਪਵਾ ਤੂੰ ਵੀਹ ਕੋ ਸੜ ਦਿੰਦੇ, ਤੇ ਅੱਜ ਖਾ ਖਾ ਕੇ ਨਾ ਤੇ ਐ ਹੋ ਗਈ ਭਾ ਦਾ ਜੋਗੀਆਂ ਦੀ ਪੀਣ ਵਰਗੀ।
ਹੋਰ।
ਤੇ ਕਿੱਥੋਂ ਹੋ ਗਈ? ਚਟਣੀ ਨੇ ਮਚਾ ਰੱਖੀ ਸੀ ਉੱਤੇ।
ਕੇ ਵਰਗੀ ਸੀ, ਅੱਜ ਖਾ ਖਾ ਕੇ ਚੌੜੀ ਹੋ ਗਈ।
ਡੱਕੇ ਵਰਗੀ ਹੋਣੀ ਸੀ।
ਹਾਂ।
ਖਵਾ ਖਵਾ ਕੇ ਚਟਣੀ ਨਾ ਇਹਦੀ ਮਾਂ ਨੇ ਤੇ ਅੰਦਰ ਫੂਕ ਰੱਖਿਆ ਸੀ ਇਹਦਾ।
ਜੇ
ਇੱਥੇ ਜਿੱਦਾਂ ਦੀ ਆਈ ਹੈ, ਖਾ ਖਾ ਕੇ ਖਾ ਖਾ ਕੇ ਚਾਰ ਚੁਫੇਰੇ ਫੈਲੀ ਜਾਂਦੀ ਹੈ।
ਹਾਂ।
ਅੱਛਾ, ਮੈਨੂੰ ਲੱਗਦੀ ਮੈਂ ਤਾਂ ਕਦੇ ਦਾਲ ਰੋਟੀ ਦੇਖੀ ਨਹੀਂ ਸੀਗੀ ਆਪਦੇ ਪੇਕਿਆਂ ਦੇ ਘਰੇ।
ਜੇ ਦੇਖੀ ਹੁੰਦੀ ਤਾਂ ਫਿਰ ਐ ਕਿਉਂ ਦੀ?
ਨਹੀਂ ਜੇ ਸੱਸ
ਫਿਰ ਹੁਣ ਤੁਸੀਂ ਵੀ ਖਾ ਲਓ, ਪੱਕਣਾ ਆਪਦੀਆਂ ਪਕਾ ਲਓ ਤੇ ਖਾ ਲਓ।
ਜੇ ਸੱਸ ਦੇ ਮੁਰਗੇ ਖਾਦੇ ਤਾਂ ਹੀ ਚੌੜੀ ਹੋ ਗਈ।
ਤਾਂਹੀਓ ਤਾਂ ਮੁਰਗਾ ਧਰੀ ਜਾਂਦੇ ਆ ਹੁਣ, ਜਿਹੜਾ ਤੁਸੀਂ ਲਿਆ ਕੇ ਦਿੱਤਾ ਮੈਨੂੰ।
ਤਾਂ ਹੀ ਚੌੜੀ ਹੋਈ ਹੈ ਜੇ ਸੱਸ
ਖਵਾ ਖਵਾ ਕੇ ਆਲੂ ਸਾਰਿਆਂ ਨੇ ਤਾਂ ਅਮ, ਧੁੰਨੀਆਂ ਹਰੀਆਂ ਕਰ ਰੱਖੀਆਂ ਨੇ।
ਆਲੂਆਂ ਨਾਲ ਤੈਨੂੰ ਫਿਰ ਕੀ ਹੋ ਗਿਆ? ਬਥੇਰੀ ਚੌੜੀ ਹੋ ਗਈ ਆਲੂ ਖਾ ਕੇ ਵੀ। ਵੇ ਮੈਨੂੰ ਸਿਆਪਾ ਕਰਤਾ, ਸਿੱਟ ਕੇ ਆਲੂ ਤੇ ਉੱਡ ਗਈ। ਆ ਧਰ ਦੇ ਹੁਣ, ਕਹਿੰਦੀ ਕਿ ਮਾਂ।
ਧਰ ਲਾ।
ਮੈਂ ਤਾਂ ਧਰੂੰਗੀ ਗਲ।
ਹੁਣ ਆਪੇ ਬਣਾ ਕੇ ਖਾ ਲਿਓ। ਜਿੱਦੇ ਵਿਆਹੁਣਗੇ ਸੋਦੇ ਕਿਹੜਾ ਮੈਂ ਤੈਨੂੰ ਦੀਂਦੀ ਨਹੀਂ ਸੀਗੀ? ਉਹਦੇ ਵੀ ਇਹੋ ਜਿਹੀ ਸੀ ਤੇ ਹੁਣ ਵੀ ਉਹੋ ਜਿਹੀ ਆ।
ਉਹ ਸਾਨੂੰ ਕੀ ਪਤਾ ਸੀ ਵੀ ਪਾਕਿਸਤਾਨ ਵਾਲੀ ਤੋਪ ਵਾਲਾ ਸਾਡੇ ਬੰਨੀ ਮੂੰਹ ਕਰ ਰੱਖਿਆ।
ਹੋਰ ਕਰ ਰੱਖਿਆ ਤੁਹਾਡੇ ਬੰਨੀ ਮੂੰਹ।
ਪਤਾ ਲੱਗਦਾ ਹੁਣ।
ਤੁਸੀਂ ਚੰਗੇ ਹੋ ਕੱਲੇ।
ਲੜਦੇ ਤੁਸੀਂ ਹੋ, ਸਿਆਪਾ ਮੈਨੂੰ ਕਰ ਦਿਓਗੇ। ਹਾਂ ਮਨਾ ਨਹੀਂ, ਉਹ ਤਾਂ ਸਿੱਟ ਕੇ ਆਲੂ ਵੜ ਗਈ ਅੰਦਰ। ਤੂੰ ਆ ਜਾ, ਤੂੰ ਦੇ ਦੇ ਆ ਜਿਹੜਾ ਉਹ।
ਚੱਲਦਾ ਵਾ ਫਿਰ।
ਵੇ ਤੂੰ ਤਾਂ ਹੁਣ ਪਾ ਕੇ ਕਲੇਸ਼ ਚੱਲ ਪਿਆ ਆ, ਕਜੀਆ ਮੈਨੂੰ ਕਰ ਗਿਆ। ਨਹੀਂ ਤੂੰ ਫੜਾ ਜਾ ਗੰਡੇ ਆਲੂ ਜੇ ਵਾਧੂ ਆਲੂ ਇੰਨੇ ਕ।
ਲੈ ਉਹ ਫੜਾ ਕੇ ਨੀ ਗਈ ਸੀਗੀ ਕਮਲ?
ਫੜਾ ਕੇ ਕੀ ਆਖਿਆ ਭਈ ਦਾਲ ਪਾਣੀ ਧਰ ਲੈ। ਮੀਆਂ ਬੀਬੀ ਦਾ ਜਿਵੇਂ ਰੋਜ਼ ਦਾ ਕਲੇਸ਼ ਹੁੰਦਾ, ਪਾ ਲਿਆ ਕਲੇਸ਼। ਆ ਕਿ ਤੂੰ ਤਾਂ ਕਿ ਆਲੂ ਧਰ ਲੈ ਕੇ।
ਤੇ ਫਿਰ ਤੂੰ ਰੋਜ਼ ਆਲੂ ਧਰਦੀਆਂ ਹੀ, ਕਦੇ ਚਟਨੀ ਕਰ ਲੋ, ਕਦੇ ਆਲੂ ਕਰ ਲੋ, ਕਲੇਸ਼ ਹੀ ਚੱਲੂਗਾ, ਹੋਰ ਕੀ ਹੋਊਗਾ?
ਹੋਰ ਮੁਰਗੇ ਹੁੰਦੇ ਆ ਘਰ 'ਚ।
ਤੇ ਚੱਜ ਦੀ ਕੋਈ ਦਾਲ ਮੰਗਾ ਲਿਆ ਕਰ, ਕੋਈ ਮਟਰ ਪਨੀਰ ਮੰਗਾ ਦਿਆ ਕਰ।
ਲੈ ਸੇੜ ਲੋ ਇਹਨੂੰ। ਇਹ ਵੀ ਕਹਿੰਦੀ ਹੁਣ ਸਾਨੂੰ ਮੁਰਗਾ ਚਾਹੀਦਾ। ਪਹਿਲਾਂ
ਚੱਜ ਦੀ ਕਦੇ ਦਾਲ ਬਣਾਈ ਹੈਗੀ, ਮੰਗਾਈ ਹੈ ਕਦੇ?
ਤੇ ਦਾਲ ਨੂੰ ਕਹਿੰਦਾ ਜਦੋਂ ਗੰਡਾ ਪਾਤਾ, ਆਲੂ ਪਾਤਾ, ਦੇਖੀ ਦਾਲ ਖਾ ਕੇ ਤੂੰ।
ਆਹ ਬਣੂਗੀ ਦਾਲ ਇਹ।
ਮੈਨੂੰ ਐ ਲੱਗਦਾ ਇਹ ਉੱਤੋਂ ਆਉਂਦੀ ਆ ਦੋ ਚੰਦੇ, ਇਹ ਕੀ ਘੱਟ ਹੈਗੀ।
ਆ ਵਧੀਆ, ਮੈਂ ਕੱਦੂ ਤੋੜ ਲਿਆ, ਨਹੀਂ ਕੋਈ ਹੋਰ ਤੋੜ ਕੇ ਲੈ ਜਾਂਦਾ।
ਮੈਂ ਪੁੱਤ ਚੰਗਾ ਹੋ ਗਿਆ, ਕੱਲ ਨੂੰ ਕੱਦੂ ਧਰ ਲਾਂਗੇ ਤੇ ਅੱਜ ਆਲੂ ਧਰ ਲਾਂਗੇ।
ਆਹ ਬੜੀ ਲਿਆਇਆ ਗਾ ਮੁਰਗਾ।
ਦੇਖ ਲੈ।
ਤੇ ਹੋਰ ਹੁਣ ਰੋਜ਼ ਕਦੇ ਕੱਦੂ ਕਦੇ ਆਲੂ।
ਕਿਉਂ, ਕੱਦੂ ਦੀ ਸਬਜ਼ੀ ਮਾੜੀ ਹੈ ਕੋਈ?
ਰੋਜ਼ ਕਦੇ ਕੱਦੂ ਖਾ ਲਓ, ਕਿਤੇ ਆਲੂ ਖਾ ਲਓ, ਕਿਤੇ ਚਟਨੀ ਖਾ ਲਓ, ਆਹੀ ਕੁਛ ਚੱਲੀ ਜਾਂਦਾ ਹੈਗਾ।
ਫਿਰ ਰੋਜ਼ ਜ਼ਰੂਰੀ ਹੈ ਪੈਸੇ ਗੱਲਣੇ? ਐ ਤਾਂ ਦੱਸ ਦੇ ਮੈਨੂੰ।
ਕਦੇ ਚੱਜ ਦੀ ਦਾਲ ਲਿਆਓ, ਕਦੇ ਬਾਜ਼ਾਰ ਚੋਂ ਦਾਲ ਲਿਆਂਦੀ ਹੈ ਤੁਸੀਂ?
ਨਹੀਂ ਤੂੰ ਤਾਂ ਗੱਲਾਂ ਦਾ ਐ ਕਰਦੇ ਜਿਵੇਂ ਤੁਹਾਡੇ ਤੇਰੇ ਪੇਕੇ ਉੱਥੇ ਰੋਜ਼ ਹੀ ਮੁਰਗਾ ਰਹਿੰਦਾ ਸੀਗਾ।
ਰਜਦਾ ਸੀ ਤਾਂ ਰੋਜ਼ ਹੀ ਰਜਦਾ ਸੀਗਾ।
ਆਹ ਰਹਿੰਦਾ ਸੀ। ਮੰਮੀ ਦੇਖੀ ਸੀ ਜਦੋਂ ਆਈ ਸੀ ਇਹ?
ਹਾਂ।
ਉਹ ਤਾਂ ਗੱਤੇ ਦੇ ਵਿੱਚ ਇੰਨੀ ਕੁ ਬਣਦੀ ਸੀਗੀ ਤੇ ਹੁਣ ਪੱਲੀ ਦੇ ਵਿੱਚ ਜਾਨੀ ਐ।
ਅੱਛਾ।
ਨਾ ਗੱਲ ਸੁਣ।
ਹਾਂ, ਆਹ ਤੁਹਾਡੀਆਂ ਗੰਦੀਆਂ ਸਬਜ਼ੀਆਂ ਖਾ ਖਾ ਹੋ ਗਈ।
ਮੈਨੂੰ ਗੱਲ ਸੁਣੀ ਮੇਰੀ, ਤੂੰ ਗੱਲ ਸੁਣ ਕੇ ਜਾਈ ਮੇਰੀ, ਫੇਰ ਖੜ ਜਾ ਇੱਥੇ ਸਮਾਰ ਕੇ। ਪਹਿਲਾਂ ਤਾਂ ਚੜੀ ਚੜਾਈ ਉਹ ਆਈ ਕਿ ਚੱਕ ਆਲੂ ਕੇ ਚੀਰ ਲੈ, ਹੁਣ ਤੂੰ ਆਈ ਕਿ ਆਲੂ ਕੱਦੂ ਧਰਦੀਆਂ, ਹੋਰ ਗਰਮੀ ਚ ਕੀ ਸਬਜ਼ੀ ਹੁੰਦੀ ਹੈ?
ਕ- ਬਥੇਰੀਆਂ ਸਬਜ਼ੀਆਂ ਇਹ ਖਾਣ ਨੂੰ ਹੈ ਕਿ ਨਹੀਂ? ਕੋਈ ਫਲੀਆਂ ਲਿਆਓ, ਕੋਈ ਭਿੰਡੀਆਂ ਲਿਆਓ, ਕੋਈ ਚੱਜ ਦੀ ਦਾਲ ਬਣਾ ਲਓ।
ਹੁੰਦੀਆਂ ਨੇ ਅੱਜ ਕੱਲ ਕੋਈ ਸਾਡਾ
ਆ ਜੇ ਤੂੰ ਖਾਣਾ ਨਾ ਪਨੀਰ ਪਨੂਰ ਤਾਂ ਕੋਈ ਨਹੀਂ, ਦੋ ਦਿਨ ਪੇਕੇ ਜਾ ਆਵਾਂਗੇ ਤੇ ਪਨੀਰ ਖਾਇਆ।
ਮੇਰੀ ਗੱਲ ਸੁਣ।
ਪਤਾ ਲਿਆਉਂਦੇ ਨਹੀਂ।
ਅਸੀਂ ਦੋਨੇ ਜਾਵਾਂਗੀਆਂ, ਇੱਕ ਨਹੀਂ ਆਂਦੀ ਹੈਗੀ। ਕਰ ਲਿਓ ਕੰਮ।
ਸਕੀਆਂ ਭੈਣਾਂ ਦਾ ਰਿਸ਼ਤਾ ਨਾ ਲਵੇ।
ਬਸ ਵੱਡੇ ਨੇ ਮੇਰੇ ਨਾਲ ਪਤਾ ਨਹੀਂ ਕੀ ਮੈਸ ਕੱਢੀ ਐ, ਮੈਨੂੰ ਵੀ ਫਸਾਤਾ ਆਪ ਤਾਂ ਉਹਨੂੰ ਪਤਾ ਸੀ ਵੀ ਜਿੱਦਾਂ ਹੈ ਹੈਗੇ, ਫਿਰ ਮੈਨੂੰ ਕਿਉਂ ਫਸਾਇਆ?
ਲਵੇ ਨਾ ਰਿਸ਼ਤਾ, ਅਸੀਂ ਦੋਨੇ ਜਾਵਾਂਗੇ। ਕੋਈ ਨਾ।
ਮੈਨੂੰ ਕਹਿੰਦੀ ਕਿ ਮੈਂ
ਮੈਂ ਕਹਿੰਦਾ ਮੈਨੂੰ ਫਸਾਤਾ ਉਹਨੇ।
ਮੈਂ ਕਰੂੰ ਮੈਨੂੰ
ਆ ਕਿ ਮੁਰਗਾ ਧਰਦੀ ਆ, ਗੰਡੇ ਚੀਰੀ ਜਾਨੀ ਆ, ਹਜੇ ਤਾਂ ਐ ਬੋਲੀ ਮੈਨੂੰ।
ਅਮਣੇ, ਮੰਮੀ ਨੇ ਫੋਨ ਕਰਿਆ ਸੀਗਾ, ਮੇਲਾ ਆਪਣੇ ਚੱਲ ਗਏ।
ਮੇਲਾ ਆ ਵੀ ਗਿਆ?
ਹੋਰ ਅੜ ਗਿਆ ਆਪਾਂ ਨੂੰ ਤਾਂ
ਇਹਨਾਂ ਦੇ ਕਲੇਸ਼ਾਂ ਦੇ ਆ ਕੇ ਤਾਂ ਮੇਲਾ ਵੀ ਭੁੱਲ ਗਏ ਕਦੋਂ ਮੇਲਾ ਹੁੰਦਾ ਗਾ।
ਹੋਰ ਕੀ ਆ, ਨਹੀਂ ਇਹ ਤਾਂ ਸਾਰਾ ਦਿਨ ਹੀ ਕਲੇਸ਼ ਚੱਲਦਾ ਇਹਨਾਂ ਦਾ ਤਾਂ।
ਭੇਜ ਦੇਣਗੇ ਆਪਾਂ ਨੂੰ?
ਪੁੱਛ ਗਏ ਤਾਂ ਸਹੀ ਆਪਾਂ ਮੰਮੀ ਨੂੰ ਕੀ ਪੈਸੇ ਦੇ ਦੇ, ਕੋਈ ਹਜ਼ਾਰ ਪੰਦਰਾਂ ਸੌ ਤਾਂ ਦੇਊਗੀ।
ਦੇਖ ਫਿਰ ਮੇਲਾ ਹੁਣ ਸਾਰੀਆਂ ਕੁੜੀਆਂ ਹੁੰਦੀਆਂ ਆਈਆਂ ਦੇਖ ਮੇਲੇ ਤੇ।
ਹੋਰ ਸਾਰੀਆਂ ਨੂੰ ਟੱਕਰ ਆਵਾਂਗੇ ਨਾਲੇ, ਅੜ ਗਈ ਗਈਆਂ ਹੀ ਨਹੀਂ, ਕਿੰਨਾ ਚਿਰ ਹੋ ਗਿਆ।
ਐਂ ਤਾਂ ਹੁਣ ਖਾਲੀ ਹੱਥ ਫਿਰ ਜਾਣਾ ਵੀ ਨੀ ਠੀਕ ਲੱਗਦਾ ਹੈਗਾ।
ਚੱਲ ਆ ਜਾ ਫਿਰ, ਆਪਾਂ ਦੋਨੇ ਹੀ ਪੁੱਛਾਂਗੇ, ਜਾਂ ਕੱਲੀ ਦੇ ਤਾਂ ਕਿਤੇ ਗਲ ਵੀ ਨਾ ਪੈ ਜੇ ਮੇਰੇ।
ਮੈਂ ਕੱਪੜੇ ਤੇ ਚੱਲਦਾ ਕਿ ਪਹਿਲੇ ਚੱਲਾਂ?
ਮੈਂ ਤਾਂ ਨਹੀਂ ਆ ਜਾੜਗੇ, ਪੁੱਛ ਤਾਂ ਲੱਗੇ ਫਿਰ।
ਤੜਕੇ ਧਰਾਂਗੇ ਪੁੱਤ, ਤੜਕੇ ਵਾਸਤੇ ਵਧੀਆ ਬਣਾ ਦਨੇ।
ਮੰਮੀ ਆਹੋ ਅਸੀਂ ਐ ਆਂਦੇ ਸੀ, ਮੈਂ ਕਿਹਾ ਸਾਡੇ ਪਿੰਡ ਮੇਲਾ ਗਾ, ਅਸੀਂ ਜਾਇਆ ਅੱਗੇ।
ਤੇ ਫੇਰ ਕੀ ਹੋ ਗਿਆ ਜੇ ਮੇਲਾ ਤਾਂ?
ਫਿਰ ਜਾਇਆ ਅੱਗੇ, ਸਾਰੀਆਂ ਕੁੜੀਆਂ ਨੂੰ ਟੱਕਰ ਆਵਾਂਗੀਆਂ ਨਾਲੇ।
ਬਸ ਕਰ ਜੋ, ਘਰੇ ਕੰਮ ਕਰੋ।
ਕੰਮ ਅਸੀਂ ਆਥਣ ਨੂੰ ਤਾਂ ਆ ਹੀ ਜਾਵਾਂਗੀਆਂ, ਕੋਈ ਨਹੀਂ, ਚੱਲ ਰਾਤ ਨਾ ਲਾਵਾਂਗੀਆਂ।
ਆ ਜਾਓਗੇ ਹੱਥਾਂ ਨੂੰ?
ਹਾਂ।
ਫਿਰ ਵਗ ਜਿਓ, ਕੋਈ ਨਹੀਂ।
ਤੇ ਪੈਸੇ ਤਾਂ ਦੇ ਦੇ ਸਾਨੂੰ ਫਿਰ ਮੰਮੀ।
ਪੈਸਿਆਂ ਨੂੰ ਕੀ ਹੈ, ਤੇਰੀ ਮਾਂ ਪਵਾ ਦੂ, ਚੂੜੀਆਂ ਪਵਾਉਣੀਆਂ?
ਲੈ ਚੂੜੀਆਂ ਪਵਾਉਣੀਆਂ, ਫਿਰ ਨਾਲ ਜਵਾਕ ਹੋਣਗੇ, ਕੋਈ ਚੀਜ਼ ਮੰਗ ਲੈਂਦੇ ਐ, ਹੁਣ ਸਾਰਾ ਕੁਛ ਤਾਂ ਨਹੀਂ ਉਹਨਾਂ ਤੇ ਉਹ ਕਰਾਂਗੀਆਂ।
ਦੇਖਦੀ ਆ ਫਿਰ ਭੋਲੇ ਨੂੰ ਪੁੱਛਦੇ, ਸੌ ਸੌ ਤਾਂ ਵਾਧੂ ਆ।
ਦੇਖ ਲੈ ਲੈ।
ਸੌ ਸੌ ਨਾਲ ਕੀ ਆਉਂਦਾਗਾ ਮੰਮੀ? ਸੌ ਸੌ ਤਾਂ ਪਹਾੜੇ ਦੀ ਲੱਗ ਜੂਗਾ ਜਾਂਦੀਆਂ ਦਾ ਇੱਥੇ ਤੱਕ।
ਤੇ ਦੋ ਸੌ ਹੋ ਜੂ ਤੁਹਾਡੇ ਕੋਲ, ਸੌ ਭਾੜੇ ਦਾ ਲੱਗ ਜੂ, ਸੌ ਤਾਂ ਫਿਰ ਵੀ ਬਚ ਜੂਗਾ।
ਮੰਮੀ ਤੁਸੀਂ ਐਂ ਕਾਹਤੋਂ ਕਰਦੇ ਹੁੰਨ ਜਾਂ ਜਵਾਕ ਵੀ ਨਹੀਂ ਹੁਣ ਤਾਂ ਸੌ ਚ ਬਿਰਦੇ ਹੈਗੇ।
ਮੈਂ ਭੋਲੇ ਨੂੰ ਬ- ਵੇਖ ਅੰਦਰ ਬਾਹਰ ਜੇ ਹੈਗਾ ਤਾਂ।
ਉਹ ਤਾਂ ਆ ਜਾਊਗਾ ਹੁਣ, ਚੱਲ ਖੇਤੋਂ ਅਸੀਂ ਤਾਂ ਗਿਆਰਾਂ ਵਾਲੀ ਤੇ ਵਗ ਜਾਂਗੀਆਂ।
ਦੋ ਸੌ ਦਵਾ ਦੂੰ ਭਾਈ ਜੇ ਜਾਣਾ ਮੇਲੇ ਤੇ, ਨਹੀਂ ਵੱਧ ਮੇਰੇ ਕੋਲ ਹੈ ਨਹੀਂ ਕੁਛ।
ਦੋ ਸੌ ਨਾਲ ਕੀ ਹੁੰਦਾਗਾ ਫਿਰ, ਤੁਸੀਂ ਤਾਂ ਹੱਦ ਗੱਲਾਂ ਕਰੀ ਜਾਂਦੇ ਹੋਗੇ ਜਮਾਂ ਹੀ।
ਦੋ ਸੌ ਹੀ ਮਿਲੂਗਾ, ਜਾਣਾ ਹੋਇਆ ਵਗ ਜਾਓ, ਨਹੀਂ ਜੇ ਆ ਬੈਠੋ ਘਰੇ ਮੌਜ ਨਾਲ।
ਲੈ ਦੇਖ ਲਾ।
ਬਹਿ ਜਾਓ ਮੌਜ ਨਾਲ।
ਆਖੀ ਸੀਗਾ ਹੁਣ ਕਲੇਸ਼।
ਆਈ ਫਿਰ ਕੰਮ ਕਰਨ ਨੂੰ ਵੀ ਜੀ ਨਹੀਂ ਕਰਦਾ ਵੀ ਕਿਹਦੇ ਖਾਤਰ ਕਰ ਦਿੰਦਾ, ਸਾਨੂੰ ਕੁਛ ਨਹੀਂ ਤੁਸੀਂ ਚੱਜ ਦਾ ਲਿਆਉਣ ਦਿੰਦੇਗੇ।
ਮਿਲ ਜੂ ਦੋ ਸੌ ਥੋੜਾ ਦੋ
ਫਿਰ ਦੋ ਸੌ ਨਾਲ ਹੁਣ ਤੂੰ ਜਾ ਕੇ ਦੇਖ ਕੀ ਆਉਂਦਾਗਾ।
ਕੋਈ ਨਹੀਂ ਜਾਓ ਨਾ, ਉਹ ਵੀ ਬਚ ਜੂਗਾ।
ਲੈ ਜਾਓ ਨਾ, ਹੁਣ ਜਾਣਾ ਤਾਂ ਹੈਗਾ ਸੀ, ਪੇਕਿਆਂ ਨਾਲੋਂ ਜਮੀ ਟੁੱਟ ਜਗੇ ਕਿ ਹੁਣ।
ਕੋਈ ਨੀ, ਜਿੱਦੇ ਕੋਈ ਆ ਗਿਆ ਲੈ ਜੂਗਾ ਚੜਾ ਕੇ। ਸਾਡੇ ਕੋਲ ਤਾਂ ਹੈ ਨਹੀਂ ਗੱਲ ਤੈਨੂੰ ਦੇਣ ਨੂੰ ਪੈਸੇ।
ਲੈ ਦੇਖ ਲਾ। ਕੋਈ ਨਾ ਫਿਰ ਹੁਣ ਅੜੀ ਇਹਨਾਂ ਨੂੰ ਚੱਲਣ ਦੇ ਜਿਵੇਂ ਚੱਲਦੇ ਆ।
ਕਿੱਥੋਂ ਕਲੇਸੀਆਂ ਦਾ ਲਾਣਾ।
ਭਾਂਡੇ ਜੇ ਤਾਂ ਮਾਂਜਦਾ ਚੱਲ।
ਹਾਂ ਕਮਲ।
ਹੂੰ।
ਤੂੰ ਤਾਂ ਮੇਲੇ ਦੀ ਗੱਲ ਜੀ ਛੇੜ ਕੇ ਤੇ ਅੱਜ ਜੀ ਜਾ ਕਰਨ ਲਾਤਾ ਵੀ ਜਾਈਏ ਆਪਾਂ।
ਹੋਰ ਅੜਗੇ ਜੀ ਤਾਂ ਕਰਦੇ ਹੀ ਆ, ਹੁਣ ਕੀ ਕਰਗੇ ਗੱਲ ਕਰੇ, ਦਿੰਦੇ ਹੀ ਨਹੀਂ ਪੈਸਾ।
ਦੇਖਿਓ ਆਪਦੇ ਕੋਲ ਲਾ ਲਾਂਗੇ ਜਿਹੜੇ ਹੈਗੇ ਆ ਦੋ ਦੋ ਸੌ ਕੋਈ। ਹੁਣ ਤਾਂ ਨਾਲੇ ਫਿਰ ਮਾਂ ਵੀ ਡਿੱਕੂਗੀ, ਕਹੂਗੀ ਆਈਆਂ ਨਹੀਂ ਹੈਗੀਆਂ, ਸਾਰਿਆਂ ਦੀਆਂ ਕੁੜੀਆਂ ਆ ਗਈਆਂ।
ਜਵਾਕਾਂ ਵਾਲੇ। ਚੱਲ ਫਿਰ ਆਪਾਂ ਐਂ ਕਰਾਂਗੇ, ਜੇ ਦੋ ਸੌ ਇਹਨਾਂ ਨੇ ਦੇਤਾ ਦੋ ਸੌ ਫੜ ਲਾਂਗੇ ਤੇ ਕੁਛ ਆਪਣੇ ਕੋਲੋਂ ਉਹ ਕਰ ਲਾਂਗੇ, ਜਿਹੜੇ ਹੈਗੇ ਜਵਾਕਾਂ ਦੀ ਸਲਾਮੀ ਵਾਲਾ ਕੋਈ ਸੌ ਕੋਈ ਪੰਜਾਹ ਦੇ ਕੇ ਜਾਂਦਾ।
ਹਾਂ।
ਉਹ ਲਾ ਲਾਂਗੇ ਹਨਾ।
ਚਲ ਹਾਂ ਕਰੀ ਆਈ, ਮੈਂ ਕਹਿੰਦੀ ਸੀ ਤੈਨੂੰ, ਮੈਂ ਕਿਹਾ ਬੋਲੀ ਨਾ ਐਵੇਂ ਚੱਲ।
ਹੁਣ ਅੜਗੇ ਗੱਲ ਤਾਂ ਇਹਨਾਂ ਨਾਲ ਕਰਾਂਗੇ ਨਾ ਬਣਾਈ ਤਾਂ ਹੁਣ ਇਹਨਾਂ ਨੇ ਜਮੀ ਫਿਰ ਉਹ ਕਰਤਾ।
ਵਗ ਜਾਂਗੇ ਜਿਹੋ ਜਿਹਾ ਕੁਛ ਉਹ ਕਰਨਗੇ। ਪਹਿਲਾਂ ਨਹੀਂ ਬੋਲਦੀਆਂ, ਆ ਕੇ ਬੋਲਾਂਗੀਆਂ।
ਆ ਕੀ ਕਰਾਂਗੇ ਨਾ ਗੱਲ ਅੜਗੇ ਜਮਾ, ਇਹ ਤਾਂ ਕੰਜੂਸਾਂ ਨਾਲੋਂ ਵੀ ਟੱਪ ਗਏ, ਇਹਨਾਂ ਤਾਂ ਕੋਈ ਨਹੀਂ ਹੋਣਾ ਜਿਵੇਂ ਇਹ ਕਰਦੇ ਆਪਣੇ ਨਾਲ।
ਜਮੀ ਬਸ ਹੋ ਗਈ, ਸਾਰਾ ਦਿਨ ਕੰਮ, ਸਾਰਾ ਦਿਨ ਭਾਲਦੇ ਵੀ, ਸਾਰਾ ਦਿਨ ਤੁਰੀਆਂ ਫਿਰੋ ਬਸ।
ਉਹੀ ਤਾਂ ਗੱਲ ਆ ਗਈ, ਕੋਈ ਮੁੱਲ ਤਾਂ ਨਹੀਂ ਵੇਚਣਾ ਆਪਾਂ ਇਹਨਾਂ ਨੂੰ।
ਹਾਂ ਹਾਂ।
ਚੱਲ ਦੇਖਦੇ ਆ ਫਿਰ, ਕਦੋਂ ਕਦੋਂ ਕਰ ਲੈ ਕੰਮ, ਮੈਂ ਭਾਂਡੇ ਜੇ ਮਾਂਜਦਾ।
ਹਾਂ ਕਰਦੀ ਆ ਬਸ, ਕੰਮ ਤਾਂ ਹੋਇਆ ਵਾਂਗੂ ਆਂਗਾ।
ਬਸ ਫਿਰ ਤੂੰ ਧੋ ਦੇ ਹਾਂ ਕੱਪੜੇ ਜੇ ਤੇ ਮੈਂ ਉਹ ਕਰਦੀ ਆ, ਬਸ ਭਾਂਡੇ ਮਾਂਜ ਕੇ ਚੱਲ ਗਏ।
ਚਲ ਨਾ ਠੀਕ ਆ।
ਚੱਲ ਕੰਮ ਤਾਂ ਕਰ ਲਿਆ ਸਾਰਾ, ਚੱਲ ਗਏ ਹੁਣ ਆਪਾਂ, ਟਾਈਮ ਵੀ ਹੋਣ ਵਾਲਾ।
ਚਲੋ ਆਪਾਂ ਚੱਲਦੇ ਆਂਗੇ। ਅਹ ਦੇਤੀ ਮੰਮੀ ਨੇ ਰੁਪਈਏ?
ਪੁੱਛਾਂਗੇ ਨਾ, ਹਜੇ ਤੱਕ ਤਾਂ ਦੇਊਗੀ ਤਾਂ।
ਸੁਬਾਹ ਆ ਕੇ ਫੜਦੇ ਹੋਣਗੇ।
ਕਾਹਦੇ ਰੁਪਈਏ ਮੰਗੀ ਜਾਂਦੇ ਹੋ?
ਚਲ ਅਸੀਂ ਮੇਲੇ ਤੇ ਜਾਂਦੇ ਹਾਂ।
ਬਾਈ ਅਸੀਂ ਪਿੰਡ ਜਾਂਦੇ ਹਾਂ ਅੱਜ ਮੇਲੇ ਤੇ,
ਕਾਹਦਾ ਮੇਲਾ ਉੱਥੇ?
ਉੱਥੇ ਮੇਲਾ ਭਰਦਾ ਹੁੰਦਾ ਬਾਈ।
ਉਹੀ ਮਿੰਟ 'ਚ ਤਿਆਰ ਹੋ ਜਾਂਦੀਆਂ ਜਾ ਕੇ, ਉਹ ਤੇ ਇੱਥੇ ਖਰਚ ਕੇ ਆਉਂਗੀਆਂ ਕੁਛ।
ਬਾਈ ਖਰਚ ਕੇ ਆਉਣ ਨੂੰ ਕੀ ਹੈਗਾ, ਹੁਣ ਅਸੀਂ ਕਿੰਨੇ ਚਿਰ ਤੋਂ ਜਾਣਾ ਨਾ ਜਾਈ ਤਾਂ ਪਿੰਡ ਤਾਂ ਫਿਰ ਜਾਣਾ ਹੀ, ਆਪਦੀਆਂ ਸਹੇਲੀਆਂ ਨੂੰ ਟੱਕਰ ਆਵਾਂਗੇ।
ਨਹੀਂ, ਪਿੰਡ ਤੋਂ ਜਾਣ ਤੋਂ ਤਾਂ ਕੌਣ ਰੋਕਦਾ ਤੁਹਾਨੂੰ? ਜਾ ਆਓ, ਅਸੀਂ ਵੀ ਚੱਲਾਂਗੇ ਨਾਲ ਸਮਾਂ ਦੀ। ਅਸੀਂ ਵੀ
ਤੁਸੀਂ ਨੀ ਬਾਈ, ਅਸੀਂ
ਤੁਸੀਂ ਕੀ
ਅਸੀਂ ਵੀ ਮੇਲਾ
ਜਾਵਾਂਗੇ।
ਕਰਨਾ ਉੱਥੇ?
ਲੈ ਯਾਰ, ਉਹ ਲੈ ਗੱਲ ਹੈ ਕੋਈ ਯਾਰ।
ਉਹ ਸਹੁਰੀ ਜਾਣਾ ਨਹੀਂ ਸੀ। ਉਹ ਫਿਰ ਉਹੀ
ਤੇ ਮੇਲੇ ਤੇ ਬੰਦਾ ਕੀ ਕੰਮ ਆ?
ਮੈਨੂੰ ਤਾਂ ਲੱਗਦਾ ਯਾਰ ਉਹੀ ਗੱਲ ਆ, ਇਹ ਇੱਥੇ ਵਡਿਆਈਆਂ ਮਾਰਦੀਆਂ, ਉੱਥੇ ਆਪਣੇ ਤੋਂ ਗੱਲਾਂ ਲੁਕਾਉਂਦੀਆਂ ਉਹਨਾਂ ਦੇ, ਮੈਨੂੰ ਲੱਗਦਾ ਚਟਨੀ ਹੁੰਦੀ ਉਹ ਗੱਲੀ।
ਆਪਾਂ ਜਿ- ਜਿੱਦੇ ਦੇ ਜਾਂਦੇ ਆਗੇ, ਉਹਨਾਂ ਨੇ ਕਿੱਦੇ ਆਪਾਂ ਨੂੰ ਬੋਕ ਖਵਾਇਆ ਹੈ।
ਹੂੰ
ਲੈ
ਅੱਜ ਫਿਰ ਚੱਲ ਨਾਲ
ਆ ਚੱਲ ਚੱਲ,
ਨਾ ਬਾਈ, ਅਸੀਂ ਇਕੱਲੇ ਨਹੀਂ ਜਾਵਾਂਗੇ, ਅਸੀਂ ਤਾਂ ਬੱਸ
ਕੱਪੜੇ ਪਾ ਲੈ ਨਾਲ।
ਤੁਸੀਂ ਕੀ ਕਰਨਾਗਾ?
ਤੇ ਜਾਵਾਂਗੇ ਨਾ।
ਉਹ ਯਾਰ ਅਸੀਂ ਸਾਨੂੰ ਕੋਈ ਸੁੱਖ ਲਾਈ ਐ ਤੁਹਾਨੂੰ? ਪੰਦਰਾਂ ਸਾਲਾਂ ਦੇ ਸਾਹਮਣੇ ਜਾਂਦੇ, ਸਾਨੂੰ ਕਦੇ ਵੀ ਨਹੀਂ ਲਵਾ ਸਕਦੇ ਉੱਥੇ।
ਨਹੀਂ ਬਾਈ ਤੁਸੀਂ ਨਹੀਂ ਜਾਣਾ, ਅਸੀਂ ਜਾਵਾਂਗੇ ਦੋਨੇ, ਅਸੀਂ ਤਾਂ ਬੱਸ ਤੇ ਜਾਵਾਂਗੇ ਨਾ।
ਨਾਲੇ ਲੱਗ ਜੂ ਪਤਾ ਉਹਨਾਂ ਦਾ ਵੀ ਜਿਹੜੇ ਮੁਰਗੇ ਖਾਂਦੇ ਆ।
ਆਥਣ ਤਾਂ ਮੁੜ ਕੇ ਆਵਾਂਗੇ ਅਸੀਂ।
ਹੂੰ ਚਾਰੇ ਚਾਰੇ ਜਣੇ ਜਾਵਾਂਗੇ ਨਾ,
ਉਹੀ ਗੱਲ ਆ ਯਾਰ, ਪਰਦੇ ਰੱਖਦੀਆਂ ਆਪਦੇ ਇਹ।
ਆਹੋ,
ਪੜਦੇ ਨਹੀਂ ਬਾਈ, ਚਾਰੇ ਜਣੇ ਜਾਵਾਂਗੇ, ਗੱਡੀ ਤੇਲ ਵੀ ਖਾਊ ਪੰਜ ਸੌ ਦਾ, ਤੇ ਮੰਮੀ ਨੇ ਤਾਂ ਸਾਨੂੰ ਸੌ ਸੌ ਰੁਪਈਆ ਮਸਾਂ ਦਿੱਤਾਗਾ।
ਹੂੰ ਤੁਸੀਂ ਕੀ ਲੈਣਾ, ਤੇਲ ਅਸੀਂ ਪਵਾ ਲਾਂਗੇ।
ਤੇ ਇਹ ਤੇਲ ਤਾਂ ਅਸੀਂ ਪਵਾਉਣਾ ਤੁਹਾਨੂੰ ਤਾਂ ਕੋਈ ਘਰੇ
ਕਿਉਂ ਸਾਡੇ ਬਾਰੇ ਪੈਸੇ ਮੁੱਕ ਜਾਂਦੇ ਫਿਰ ਤੁਹਾਡੇ ਕੋਲੇ?
ਕਮ- ਨਾਲੇ ਲੈ ਕੇ ਜਾਂਦੇ, ਨਾਲੇ ਹਜੇ ਉੱਤੇ ਹੀ ਜਿੱਤਣਾ।
ਸੌ ਰੁਪਈਏ ਨਾਲ ਤੂੰ ਐਂ ਦੇਖ ਵੀ ਕੀ ਆਉਂਦਾ, ਅੱਜ ਦੀ ਘੜੀ ਜਵਾਕ ਨਹੀਂ ਫਿਰਦੇ ਸੌ ਰੁਪਈਏ ਨਾਲ।
ਯਾਰ ਤੂੰ ਇੱਕ ਗੱਲ, ਬੁੜੀ ਨੂੰ ਕੋਈ ਬੰਦਾ ਮੂਹਰੇ ਤੇ ਨਹੀਂ ਲਾ ਸਕਦਾ ਗੱਲਾਂ ਜਾਣਾ, ਨਹੀਂ ਲਾ ਸਕਦਾ
ਹੂੰ
ਅਸੀਂ ਤਾਂ ਬਈ ਦੋਨੇ ਜਾਵਾਂਗੇ, ਤੁਸੀਂ ਨਹੀਂ ਜਾਣਾ ਹੈਗਾ ਗਾ।
ਬੰਦਾ ਕੋਈ
ਅਸੀਂ ਲੈ ਕੇ ਜਾਂਦੇ।
ਤੁਸੀਂ
ਦੱਸ ਤਾਂ ਦੇਵੇ, ਕੋਈ ਗੱਲਬਾਤ ਤਾਂ ਦੱਸ ਦੇ, ਮਿੰਟ 'ਚ ਰਾਇ ਬਣਾ ਲਈ ਲੈ ਆਪਦੀ।
ਤੇ ਫੇਰ ਕੀ ਹੋ ਗਿਆ? ਕੰਮ ਅਸੀਂ ਸਾਰਾ ਕਰਤਾ, ਕੰਮ ਕਰਨ ਵੇਲੇ ਨੂੰ ਆ ਜਾਂਗੇ। ਹੁਣ ਅਸੀਂ ਜਾ ਆਵਾਂਗੇ ਦਿਨੇ ਦਿਨੇ।
ਜਾਣ ਨੂੰ ਤੁਸੀਂ ਜਾਇਓ, ਐ ਤਾਂ ਐ ਤਾਂ ਨਹੀਂ ਕਹਿੰਦਾ ਨਹੀਂ ਜਾਣਾ, ਪਰ ਸਾਨੂੰ ਕੋਈ ਗੱਲਬਾਤ ਤਾਂ ਪਤਾ ਹੋਵੇ।
ਲੈ
ਜੇ ਅਸੀਂ ਲੈ
ਮੇਲਾ ਹੈ ਬਈ ਉੱਥੇ।
ਗੱਲਬਾਤ ਹੁਣ ਤੁਹਾਨੂੰ ਦੱਸ ਤਾਂ ਦਿੱਤਾ,
ਅਸੀਂ ਆਥਣ ਤੱਕ ਘਰੇ ਨਾ ਆਉਂਦੇ, ਤੁਸੀਂ ਵਗ ਜਾਂਦੀਆਂ, ਸਾਨੂੰ ਕੀ ਪਤਾ ਸੀ।
ਟੱਪ ਗਿਆ ਸੀ।
ਪੁੱਛੇ ਤੋਂ ਬਿਨਾਂ ਤਾਂ ਹੀ ਦੱਸ ਜਾਂਦੀਆਂ ਸੀਗੀਆਂ ਅਸੀਂ, ਹੁਣ ਤੁਹਾਨੂੰ ਦੱਸ ਤਾਂ ਦਿੱਤਾ ਵੀ ਭਾਈ ਅਸੀਂ ਜਾਣਾ।
ਤੇ ਮੰਮੀ ਨੂੰ ਦੱਸ
ਵਿਆਹੀਆਂ ਤੁਸੀਂ ਮੰਮੀ ਨਾਲ ਹੈ ਕਿ ਸਾਡੇ ਨਾਲ ਹੈ?
ਫਿਰ
ਤੇ ਤੁਸੀਂ ਜੇ ਘਰੇ ਖੜੋ, ਅਸੀਂ ਤੁਹਾਨੂੰ ਫੇਰ ਹੀ ਦੱਸਗੇ।
ਫੋਨ ਤਾਂ ਸਾਡੇ ਕੋਲੇ ਹੈ, ਫੋਨ ਤਾਂ ਦੱਸ।
ਫੋਨ ਬਈ
ਫੋਨ ਸਾਨੂੰ ਦਿੰਦੀ ਨਹੀਂ ਹੈਗੀ ਉਹਦੇ ਕੋਲੇ, ਮੰਮੀ ਕੋਲੇ ਕਹਿੰਦੀ ਪੈਸੇ ਮੁੱਕ ਜਾਣਗੇ।
ਇਹ ਤਾਂ ਨੀ ਡਿੱਗਣ ਦੀਆਂ ਗੱਲਾਂ ਨਾ।
ਹੂੰ, ਹੁਣ ਮੁਰਗਾ ਖਵਾਉਣਾ ਪੈਂਦਾ, ਪੇਕਿਆਂ ਦੇ ਲੱਗਣਗੇ ਚਾਰ ਛਿੱਲੜ, ਰੌਲਾ ਇੱਥੇ ਪੈਂਦਾ ਹੈ।
ਹਾਂ ਗੱਲ ਹੈ, ਹੁਣ ਬਹਾਨਾ ਬਣਾ ਦੇਣੀ ਆਹ ਦਿਨ ਨੂੰ ਖਾਂਦੇ ਨਹੀਂ।
ਕੋਈ ਪੇਕਿਆਂ ਦਾ ਨਹੀਂ, ਸਾਨੂੰ ਕਿੰਨੇ ਕੁ ਦਿੰਦੇ ਹੋ ਤੁਸੀਂ?
ਐ ਤਾਂ ਮੈਂ ਤਾਂ ਝੁਰ ਝੁਰ ਕੇ ਜਮਾ ਸੁੱਕ ਗਿਆ।
ਹਾਂ ਸੱਚ ਤਾਂ
ਆਹ ਦੇਖ ਲੈ ਵੀ ਧੌਣ ਨਹੀਂ ਹਲਦੀ।
ਅੱਜ ਵੀਰਵਾਰ ਆ ਸੱਚ, ਅੱਜ ਤਾਂ ਉਹ ਵੀ ਨਹੀਂ ਖਾਂਦੇ ਉਹ ਫਿਰ।
ਕਿਉਂ?
ਹਾਂ, ਮੈਂ ਤਾਂ ਪਹਿਲੇ ਮੈਂ ਦੱਸਤਾ ਨਾ ਉਹ।
ਚੱਲੀ ਜਾਂਦਾ ਕੰਮ।
ਮੈਂ ਯਾਦ ਨਹੀਂ ਸੀ ਵੀਰਵਾਰ ਆ।
ਚੱਲ ਲੜ ਗਏ ਅਸੀਂ ਤਾਂ ਬਈ ਜਾਣੇ ਅੱਜ ਤੇ ਅਸੀਂ ਆਥਣ ਨੂੰ ਘਰੇ ਆ ਜਾਂਗੇ।
ਚੱਲੀ ਜਾਂਦੀ ਆ।
ਆਪਾਂ ਨੂੰ ਕਦੇ ਸਹੁਰਿਆਂ ਦੀ ਚੀਜ਼ ਨਹੀਂ ਖਵਾਈ, ਆਪਦੀ ਧੌਣ ਦੇਖੀ ਦਿਸਣੋਂ ਹਟ ਗਈ।
ਜਮਾ।
ਕੰਮ ਵੀ ਕਰਦੀਆਂ ਆਈਆਂ ਜੇ ਖਾਣੀਆਂ ਆਈਆਂ, ਸਾਰਾ ਦਿਨ ਤਾਂ ਅਸੀਂ ਤੁਰੀਆਂ ਫਿਰਦੀਆਂ, ਕੰਮ ਕਰਦੀਆਂ ਤੁਹਾਡਾ।
ਤੇ ਫਿਰ ਐਂ ਤਾਂ ਨਾ ਕਹੋ ਵੀ ਤੁਹਾਡੇ ਘਰੇ ਕੁਝ ਮਿਲਦਾ ਨਹੀਂ ਐਂ
ਮਿਲਦਾ ਕੀ ਸਾਨੂੰ ਆਹੀ ਕੱਦੂ
ਬਈ ਕੱਦੂ ਤੇ ਆਲੂ ਚੱਲਦੇ ਆ ਰੋਜ਼ ਆਪਣੇ, ਤੂੰ ਦੱਸ ਦੇ।
ਯਾਰ।
ਜਾਂ ਚਟਨੀ ਹੁੰਦੀ ਆ, ਮੰਮੀ ਤਾਂ ਕਹਿ ਦਿੰਦੀ ਆ ਧਨੀਆ ਪਾ ਲਓ।
ਬਾਈ ਨਰਮ ਗੁੱਡਲਾ ਚੱਲ ਕੇ।
ਅਸੀਂ ਆ ਜਾਂਗੇ ਆਥਣ ਨੂੰ ਬਈ। ਆ ਚੱਲੀਏ ਫਿਰ, ਆਪਣੀ ਬੱਸ ਦਾ ਟਾਈਮ ਵੀ ਹੋਣ ਵਾਲਾ।
ਚੱਪਲਾਂ ਵੀ ਲਿਆਉਂਗੀ, ਦੇਖੀ ਮੈਨੂੰ ਆ ਲਿਆ ਕੇ।
ਜਮਾ ਟੁੱਟੀਆਂ ਨੇ ਲੈ।
ਉਹ ਫਿਰ ਹੁਣ ਪੇਕੇ ਪਵਾਉਣਗੇ, ਵਗ ਜੋ।
ਲਿਆਵਾਂਗੇ ਰਾਵਣ ਦੀਆਂ ਪਵਾ ਦੇ ਜਿਹੜੇ ਨਾ ਟੁੱਟਣ।
ਮੈਂ ਤਾਂ ਕਹਿੰਦਾ, ਮੈਂ ਤਾਂ ਫਿਰ ਐਂ ਹੀ ਕਹਿਣਾ ਨਾ, ਤੁਹਾਡੇ ਪੇਕਿਆਂ ਦਾ ਫੇਰ ਹੀ ਪਤਾ ਲੱਗੂ, ਚੱਪਲਾਂ ਸੈਂਡਲ ਪਵਾ ਕੇ ਲਈ।
ਹਾਂ,
ਪਵਾ ਲਿਆਵਾਂਗੇ ਬਈ ਅਸੀਂ।
ਪਤਾ ਆਉਂਦੀ ਤੇ ਦੇਖੂਗਾ ਮੈਂ।
ਉਹ ਸਾਡੇ ਵਾਸਤੇ ਤਰੀ ਜੀ ਲਿਆਇਓ ਤੇ ਮੁਰਕਾ ਤੁਸੀਂ ਖਾ ਆਇਓ ਚੱਲ।
ਹੋਰ
ਬੜਿਆਈ ਮਾਰਦੀਆਂ, ਪਤਾ ਹੀ ਹੈ ਮੈਨੂੰ ਇਹ ਕਿਹੜੇ ਮੁਰਗੇ ਖਵਾਉਂਦੇ ਨੇ ਉਹ, ਪਤਾ ਹੀ ਹੈ, ਵੀਹ ਵਾਰੀ ਗਿਆ। ਹਾਂ ਬਾਈ, ਅੱਜ ਜਾਏਗਾ? ਪਹਿਲੇ ਹੀ ਲੱਗ ਜਾਂਦੇ ਨੇ ਐ ਕਰਨ।
ਮੈਂ ਪਹਿਲਾਂ ਨਹੀਂ ਗਿਆ ਜਦੋਂ ਉਦੋਂ ਮੇਰੇ ਮੈਂ ਉਦੋਂ ਜੋੜੇ ਨਹੀਂ ਚੱਕਦੇ ਹੁੰਦੇ।
ਹੂੰ।
ਜੋੜੇ ਚੱਕ ਕੇ ਤੇ ਮੇਰਾ ਇਕਵੰਜਾ ਸੌ ਤੋਂ ਬਿਨਾ ਖੜਾ ਨਹੀਂ ਸੀ ਤੇ ਮੇਰੇ ਬਾਈ ਸੌ ਦੇ ਜੋੜੇ।
ਭਾਵੇਂ ਤਾਂ ਫਿਰ ਤੂੰ ਗਾਹਾਂ ਤੋਂ ਲਿਆਂਦੀ ਨਹੀਂ ਗਏ।
ਕਿੱਥੇ, ਮੈਂ ਦਿੱਤੇ ਨਹੀਂ।
ਦੱਸ।
ਉਹ ਜੋੜੇ ਰੱਖ ਲਏ ਉਹਨਾਂ ਨੇ।
ਜੋੜੇ ਚੱਕ ਵਾਈ ਦੇ।
ਮੈਂ ਤਿੰਨ ਹਜ਼ਾਰ ਦੇ ਜੋੜੇ ਫੇਰ ਲਏ ਆ।
ਵਧੀਆ ਰਹਿ ਗਿਆ।
ਮੈਂ ਇਕਵੰਜਾ ਸੌ ਕਦ ਦਿੰਦਾ ਸੀ।
ਕੀ ਲੋੜ ਹੈ ਦੇਣ ਦੀ?
ਉਹ ਮੁੜ ਕੇ ਮੈਨੂੰ ਕਹਿੰਦੇ ਲੈ ਜਾ ਬਾਈ, ਮੈਂ ਕਿਹਾ ਹੁਣ ਤੁਸੀਂ ਰੱਖ ਲਓ।
ਚਲੋ ਜੋੜੇ ਤਾਂ ਜੋੜੇ ਤਾਂ ਫਿਰ ਉਹ- ਉਹ- ਉਸਨੇ ਸਾਲੇ ਨੇ ਪਾ ਲਏ ਹੋਣਗੇ ਆਪਣੇ ਨੇ।
ਨਾ ਨਾ, ਮੁੜ ਕੇ ਪੰਜ ਸੌ ਦੇਤਾ ਸੀ, ਮੈਂ ਚੱਲ ਮੈਂ ਇਹਨਾਂ ਲਈ ਵੀ ਕੀ ਕਰਨੀ ਹੈ।
ਤਾਂ ਹੀ ਫਿਰ ਮੈਂ ਵੀ ਆਖਿਆ ਤੇਰੇ ਵਾਲਾ ਜਿਹੜਾ ਪੰਜ ਸੌ ਲੈਤਾ ਸੀ ਉਸੇ ਦੇ ਮੁਰਗਾ ਲਿਆਂਦਾ ਸੀ।
ਹਾਂ।
ਜਦੋਂ ਦੁਬਾਰੇ ਗਏ ਸੀ।
ਬਸ।
ਐਡੇ ਕੰਜੂਸ ਬੰਦੇ ਯਾਰ। ਉਹ ਛੋਰਾ ਪਤਲਾ ਜਾ ਸੁੱਕੜ ਜਾ, ਉਹ ਪਤਾ ਕੀ ਕਰਦਾ ਹੈ?
ਮੈਂ
ਜਾਂਦਿਆਂ ਨੂੰ, ਹਾਂ ਉਹ ਫੁੱਫੜ ਆਇਆ, ਮੈਂ ਤਾਂ ਅੱਜ ਆਂਡੇ ਖਾਊਂ। ਉਹਨੂੰ ਐ ਵੀ ਸਾਨੂੰ ਹਾਂ, ਉਹ ਤਾਂ ਕਿਹੜੇ ਲਿਆ ਕੇ ਦਿੰਦੇ ਨੇ ਉਹ।
ਫੁੱਫੜ ਦੇ ਬਹਾਨੇ ਮਿਲ ਜਾਣਗੇ। ਹੂੰ।
ਨੀਰਾ ਤਪਾਤ ਭਾਈ, ਦਾਲ ਪਾਣੀ ਵੇਲੇ ਨੂੰ ਆ ਜਾਣ ਤਾਂ ਵੀ ਚੰਗਾ।
ਓਏ ਫੋਨ ਫੋਨ ਨਹੀਂ ਕਰਿਆ ਓਏ?
ਉਹ ਕਰਿਆ ਸੀਗਾ, ਕਿੱਥੋਂ ਤੈਨੂੰ ਪਤਾ ਕਿੱਥੋਂ ਤੁਰ ਕੇ ਰਾਜੀ ਹੈ ਯਾਰ।
ਬੁੜੀਆਂ ਨੀ ਨਿਕਲਦੇ ਹੁੰਦੇ ਪੁੱਤ ਮੇ- ਮੇਲੇ ਚੋਂ ਨੀ ਨਿਕਲਦੇ ਹੁੰਦੀਆਂ ਬੁੜੀਆਂ ਜਦੋਂ ਕਿਹੜਾ ਮੇਲਾ।
ਕਰ ਦੇਣੀਆਂ ਬਹਾਨੇ ਭਾਲਦੀਆਂ। ਆਉਣਗੀਆਂ ਜਮਾ ਤਾਂ ਚਾਰ ਵਾਲੀ ਤੇ।
ਹਾਂ, ਤੇ ਦਾਲ ਪਾਣੀ ਦਾ ਟਾਈਮ ਹੋ ਗਿਆ।
ਯਾਰ ਹਨਾ, ਇਹਨਾਂ ਨੇ ਤਾਂ ਲਹੂ ਪੀਤਾ ਹੈ।
ਬਾਗੀਆਂ ਖੁੱਲ ਮਿਲ ਗਈ ਮੇਲੇ ਤੇ ਬਾਗੀਆਂ।
ਆਪਾਂ ਨਾਲ ਵਗ ਜਾਂਦੇ ਵਧੀਆ ਰਹਿੰਦੇ।
ਮੋੜ ਤਾਂ ਲਿਆਉਂਦੇ।
ਯਾਰ ਉਹਨਾਂ ਨੂੰ ਆਇਆ ਸਾਡੇ ਵੀ ਸਾਰੇ ਪਰਦੇ ਚੱਕੇ ਜਾਣਗੇ, ਨਾਲ ਕੌਣ ਲੈ ਜਾਂਦਾ ਯਾਰ ਬੋਲਿਆ। ਆਦਾ ਕੰਮ ਕਰੀ ਚੱਲ, ਚੁੱਪ ਕਰਕੇ ਆਦੇ ਜਵਾਕ ਪਾਲ ਲੈ।
ਵੀ ਜੇ ਕੰਮ ਤਾਂ ਕਰੀ ਜਾਵਾਂਗੇ ਏਦਾਂ, ਹੁਣ ਮੈਂ ਪਸ਼ੂ ਤਾਂ ਸਾਂਭ ਲਏ, ਰੋਟੀ ਟੁੱਕ ਦਾ ਵੇਲਾ ਹੋ ਗਿਆ, ਆ ਕੇ ਰੋਟੀ ਟੁੱਕ ਦਾ ਕਰ ਦਵਾਂ ਜੇ ਟਾਈਮ ਨਾਲ।
ਆ ਜਾਣਗੀਆਂ ਮੰਮੀ, ਆਪਣੇ ਦੇ ਘਰੇ ਬਾਹਲਾ ਕਲੇਸ਼ ਰਹਿੰਦਾ ਹੈਗਾ, ਹੁਣ ਜਦੋਂ ਬਾਕੀ ਗਈਆਂ ਆ ਜਾਣਗੀਆਂ ਕੋਈ ਨਹੀਂ।
ਚੱਲ ਭਾਈ।
ਹੋਰ
ਚੱਲ ਦੇਖਦੇ ਆਂ, ਅੱਧਾ ਪੌਣਾ ਘੰਟਾ ਆਉਂਦੀਆਂ ਕਿ ਨਹੀਂ, ਫਿਰ ਫੋਨ ਕਰਾਂਗੇ ਗਾਹਾਂ ਵਾਲਿਆਂ ਨੂੰ, ਪੁੱਛ ਲਾਂਗੇ।
ਆ ਗਈਆਂ ਕੁੜੇ?
ਹੋਰ ਆ ਗਏ ਮੰਮੀ।
ਚੰਗਾ ਹੋ ਗਿਆ ਟਾਈਮ ਨਾਲ ਆ ਗਈਆਂ ਭਾਈ। ਤੇ ਹੋਰ ਠੀਕ ਹੋ ਸਾਰੇ?
ਹਾਂ ਠੀਕ ਆ, ਵਧੀਆ।
ਕਿਆ ਵਧੀਆ ਟਾਈਮ ਨਾਲ ਦਾ ਕੰਮ ਧੰਦਾ ਕਰ ਲਓਗੀਆਂ ਕੱਦੂ।
ਹੋਰ ਬਈ ਆ ਗਏ।
ਦਾਲ ਪਾਣੀ ਦਾਲ ਪਾਣੀ ਧਰ ਲਿਓ।
ਕਰਕੇ ਆਈਆਂ ਹਨਾ।
ਗਿਆਰਾਂ ਵਜੇ ਤੇ ਚੜਨਾ ਸੀ ਬਈ।
ਦਾਲ ਪਾਣੀ
ਗੇੜੇ ਦੇਣੇ ਸੀ ਮੇਲੇ 'ਚ, ਉੱਥੇ ਤੁਸੀਂ ਮੱਥਾ ਟੇਕ ਕੇ ਆਦੇ ਟਾਈਮ ਨਾਲ ਘਰੇ ਆ ਜਾਓ।
ਮਾੜਾ ਮਾੜਾ ਟਾਈਮ ਤਾਂ ਬਈ ਲੱਗ ਹੀ ਜਾਂਦਾ ਫਿਰ।
ਟਾਈਮ ਤਾਂ ਲੱਗ ਗਿਆ।
ਬਾਅਦ ਚ ਬਦਲੋ, ਰੋਟੀ ਪਾਣੀ ਬਣੀ ਹੋ ਜਾਊਗਾ ਹੁਣ।
ਦਾਲ ਪਾਣੀ ਦਾ
ਪਾਣੀ ਕੀ ਬਈ, ਅਸੀਂ ਅੱਜ ਲਿਆਈਆਂ ਦਾਲ ਪਾਣੀ।
ਕੱਦੂ ਲਿਆਂਦਾ ਪਿਆ ਪੁੱਤ?
ਲਿਆਈਆਂ ਅਸੀਂ ਦਾਲ ਪਾਣੀ।
ਹੋਰ ਕੀ ਤੁਸੀਂ ਮਿੱਟੀ ਧਰੋਂਗੀਆਂ?
ਟਮਾਟਰ ਪਨੀਰ ਲਿਆਈਆਂ ਅੱਜ।
ਤੇ ਅੱਜ ਖਾ ਲੂੰਗਾ ਮਟਰ ਪਨੀਰ ਕੱਲ ਨੂੰ।
ਕਿਉਂ ਤੁਸੀਂ
ਲਿਆ ਦਿਓ।
ਦੇਖਾਂ ਮਟਰ ਪਨੀਰ ਕਿ ਗੱਪ।
ਪੇਕਿਆਂ ਨੇ ਕਿਹੜਾ ਦਵਾ ਉਹ ਜਿਹੜੇ ਸੌ ਸੌ ਲੈ ਕੇ ਗਈਆਂ ਉਹਦੇ ਵਿੱਚ ਲਿਆਈਆਂ ਹੋਣਗੀਆਂ।
ਹੋਰ ਬਈ ਅਸੀਂ ਕਿਹੜਾ ਕਿਰਾਇਆ ਭਰਿਆਗਾ?
ਬੇ ਬਾਗਰੂ ਜੁੱਤੀਆਂ।
ਜੁੱਤੀਆਂ ਵੀ ਦਵਾਤ ਨੇ ਸਾਡੀ ਮਾਂ ਨੇ, ਆ ਲੈ।
ਹਾਂ ਵੇ ਤੇ ਮਟਰ ਪਨੀਰ
ਵਧੀਆ ਹੋਇਆ ਕੁਛ ਘਰੇ ਲੈ ਕੇ ਆਈਆਂ।
ਮਟਰ ਵੀ ਲਿਆਂਦੇ ਆ।
ਲੈ ਫੜ ਧਰ ਲਓ।
ਦੁਪਹਿਰੇ ਫਿਰ ਮੁਰਗਾ ਖਵਾਇਆ।
ਹਾਂ, ਵਧੀਆ ਹੋ ਗਿਆ ਕਿ ਕੁਛ ਲੈ ਕੇ।
ਚਲੋ ਵਧੀਆ ਘਰ ਦੀ ਚੀਜ਼ ਬਣੀ ਆ ਕੋਈ।
ਕਰੋ।
ਇੱਕ ਡੰਗ ਦੀ ਦਾਲ ਤਾਂ ਲਿਆਈ।
ਆ ਲੈ, ਮੇਰੀ ਮੰਮੀ ਹੋਰੀਆਂ ਨੇ ਤੈਨੂੰ ਵੀ ਛੂਟ ਦੇਤਾ, ਤੁਹਾਡੇ ਕਹਿੰਦੇ ਕੁਛ ਹੈ ਹੀ ਨਹੀਂਗਾ।
ਤੇ ਫੇਰ ਕੀ ਹੋ ਗਿਆ ਜੇ ਮੈਨੂੰ ਦੇਤਾ ਹਾੜੀ ਸੋਣੀ ਵਾਂਗਰੋ?
ਤੁਸੀਂ ਸਾਨੂੰ ਲੈ ਕੇ ਦਿੰਦੇ ਹੁੰਦੇ ਹਾੜੀ ਸੋਣੀ।
ਤੇ ਫਿਰ ਪੇਕੇ
ਤੁਸੀਂ ਐਂ ਹੀ ਮੰਨ ਲਓ ਤੁਹਾਡਾ ਕਿਰਾਇਆ ਹੀ ਸਹੀ, ਤੁਹਾਨੂੰ ਸਾਰੀ ਉਮਰ ਦੇ ਸਾਹਮਣੇ ਜਾਂਦੇ ਅਸੀਂ।
ਸਾਹਮਣੇ।
ਕੀ ਗੱਲ ਹੈ ਜੇ ਦੋ ਸੌ ਦਾ ਸੂਟ ਦੇਤਾ ਤੁਹਾਨੂੰ?
ਆਹੋ।
ਕੁਛ ਨਹੀਂ ਕਰਦੀਆਂ ਨਹੀਂ ਪੈਂਦੀਆਂ ਆਈਆਂ ਕਰ ਲੈਣਗੀਆਂ।
ਹੋਰ ਪੈ ਗਈਆਂ, ਤੁਸੀਂ ਖਾਓਗੀਆਂ ਕਿੱਥੋਂ ਪੈ ਕੇ ਤੁਸੀਂ?
ਤੇ ਫਿਰ ਅਸੀਂ ਕਿਹੜਾ ਕੁਛ ਕਰ ਦੇਣਾ?
ਦਾਲ ਪਾਣੀ ਦੇ ਹੋ ਜਾ ਲਵੇ ਲਾ ਦੋ ਲੀੜੇ।
ਕਿਉਂ ਤੁਸੀਂ ਹਾਈ ਰੋਬ ਵੀ ਝਾੜਨ ਲੱਗੇ ਸੌ ਸੌ ਰੁਪਏ ਨਾਲ ਫਿਰ ਕੀ ਕੁਛ ਆਉਂਦਾ? ਅੱਜ ਕੱਲ ਜਵਾਕ ਨਹੀਂ ਫਿਰਦਾ, ਤੇ ਤੁਸੀਂ ਦੇ ਕੇ ਸਾਨੂੰ ਸੌ ਸੌ ਰੁਪਏ ਤੇ ਬੱਸ ਚੜਾਤਾ।
ਤੇ ਤੁਸੀਂ ਰੋਜ਼ ਹੀ ਕਹਿੰਦੇ ਹੈਗੇ ਸਾਡੀ ਮੰਮੀ ਕੋਲੇ, ਫਿਰ ਹੈਗੀ ਸੀ ਤੁਹਾਡੀ ਮੰਮੀ ਕੋਲੇ ਪਵਾਤੀਆਂ ਜੁੱਤੀਆਂ।
ਸਾਡੀ ਮੰਮੀ ਨੇ ਤਾਂ ਤੇਰਾ ਵੀ ਢਿੱਡ ਭਰਤਾ, ਦੇਖ ਲੈ।
ਨਹੀਂ ਮੇਰਾ ਢਿੱਡ ਕਿਉਂ ਭਰਿਆ?
ਸਾਨੂੰ ਇੱਕ ਰਾਤ ਵੀ ਨੀ ਲਾਉਣ ਦਿੱਤੀ ਹੈਗੀ ਮਾਂ ਕੋਲ, ਇੱਕ ਰਾਤ ਨਹੀਂ ਖੜਦੀ।
ਮੇਰਾ ਢਿੱਡ ਨਾ ਭਰਦੀਆਂ, ਮੇਰੇ ਢਿੱਡ ਦਾ ਸੁੱਖ ਸੰਦੀ।
ਮੰਮੀ ਤੂੰ ਤਾਂ ਆਪਦੇ ਮੁੰਡੇ ਵੀ ਆਪਦੇ ਮਗਰ ਲਾ ਰੱਖੇ, ਸੱਚੀ ਲੈ ਤੂੰ ਤਾਂ ਬਾਹਲੀ ਕੰਜੂਸਣੀ ਆ।
ਤੇ ਜੇ ਤੁਹਾਡੇ ਨਾਲ ਵਗ ਜਾਂਦੇ, ਗੱਡੀ ਚੱਕ ਲਾਂਦੇ, ਪੰਜ ਹਜ਼ਾਰ ਰੁਪਇਆ ਲਾਇਆ ਹੁੰਦੇ, ਮੇਲਾ ਮੇਲੀ ਸੀ। ਹੁਣ ਮੇਲਾ ਤੁਹਾਡਾ ਨੰਗ ਜਾ ਹੋ ਗਿਆ।
ਬਸ ਹੁਣ ਫਿਰ ਹੁਣ ਅਸੀਂ ਲੈ ਕੇ ਵੀ ਨਹੀਂ ਜਾਂਦੇ ਨੇ ਕਦੇ ਉਹਨਾਂ ਨੂੰ, ਇੱਥੇ ਹੀ ਰੱਖੀ ਤੂੰ। ਮੇਰੀ ਗੱਲ ਸੁਣੀ ਓਏ, ਮੇਰੇ ਟੀਕਾ ਲਵਾ ਲਿਆ, ਮੇਰੇ ਦਰਦ ਹੋਈ ਜਾਂਦਾਗਾ।
ਘੱਟ ਖਾ ਲੈਂਦੀ।
ਲੈ ਘੱਟ ਖਾਣ ਨੂੰ ਕੀ ਖਾਦਾ ਸੀ? ਕੁਛ ਨਹੀਂ ਖਾਦਾਗਾ।
ਤੇ ਹੋਰ ਹੁਣ ਦਰਦ ਕਾਹਦਾ ਹੋਣ ਲੱਗ ਗਿਆ?
ਪਤਾ ਨਹੀਂ, ਤੇਜ਼ਾਬ ਬਣਿਆ ਪਿਆ ਹੁੰਦਾ ਸੀ, ਮੈਂ ਹੀ ਹੋ ਰਿਹਾ।
ਤੇਜ਼ਾਬ ਹੀ ਬਣੂਗਾ ਹੁਣ।
ਆ ਜਾ ਤੂੰ ਟੀਕਾ ਲਵਾ ਲਿਆ ਮੇਰੇ।
ਉਦੋਂ ਤਾਂ ਐ ਤਾਂ ਦੇਖਦੀਆਂ ਨੀ ਵੀ ਖਾਣਾ ਕਿੰਨਾ ਕੁ ਹੈ।
ਚੱਲ ਤੂੰ ਟੀਕਾ ਲਵਾ ਲਿਆ।
ਚੱਕੀ ਤੁਰੇ ਹੋਣਾ ਰੇਸ਼ ਦਾ ਟਾਇਰ ਵੀ ਘਸਿਆ ਜਾ ਪਿਆ।
ਇਹ ਚ ਹਵਾ ਤਾਂ ਹੈ ਹੀ ਨਹੀਂਗੀ ਟਾਇਰ 'ਚ।
ਵਗ ਜਾਓ ਵਗ ਜਾਓ, ਕੁਛ ਨਹੀਂ ਹੋਇਆ ਪੁੱਤ ਟਾਇਰ ਨੂੰ। ਪੰਦਰਾਂ ਸੌ ਲੱਗ ਜੂ, ਟੀਕਾ ਲਵਾਉਣਾ ਲਵਾ ਲਿਓ।
ਆਈ ਤੇ ਤਾਂ ਮੰਮੀ ਦੋ ਰੁਪਏ ਟਾਇਰ ਤੇ ਤਾਂ ਲਾ ਦਗੇ।
ਤੂੰ ਕਿਹੜਾ ਦਵਾਈ ਲਿਆ, ਦਵਾਈ ਐ ਤਾਂ ਨਹੀਂ ਰਸਤਾ ਨਹੀਂ ਖੜ।
ਚੱਲ ਚੰਗਾ, ਇੰਨਾ ਕੰਜੂਸਪਣਾ ਕਿਤੇ ਨਹੀਂ ਹੋਣਾ ਜਿੰਨਾ ਆਪਣੇ ਘਰੇ ਚੱਲਦਾਗਾ।
ਦਵਾਈ ਲਿਆ ਕਿ ਲੜਾਈ ਕਰਨੀ?
ਚੱਲ ਚੰਗਾ, ਮੈਨੂੰ ਤਾਂ ਕੀ ਹੈਗਾ, ਜਿੱਦੇ ਕਿਸੇ ਦੇ ਸੱਟ ਮਰਵਾਤੀ ਨਾ ਫਿਰ ਲੱਗੂ ਤੁਹਾਨੂੰ ਪਤਾ।
ਦਵਾਈ ਲੈ ਚੁੱਪ ਕਰਕੇ, ਉਹ ਤਾਂ ਹਟ ਹਟਗਾ ਨਹੀਂ ਹੋਣੀ, ਅੱਗ ਸਵਾ ਖਟਿਆਈਆਂ ਖਾ ਲੀਆਂ।
ਹੋਰ ਖਾ ਲੈਣਾ ਸੀ ਖਟਿਆਈਆਂ। ਚੱਲ ਅੜਿਆ ਤੂੰ ਦਵਾਈ ਦਵਾ ਲਿਆ।
ਦਾ ਹੋਊਗਾ।
ਹਾਂ, ਮੁਰਗਾ ਖਾ ਕੇ ਆਈਆਂ।
ਹਾਂ ਜਾਂਗ ਮੁਰਗਾ ਖਾ ਕੇ। ਹੋਰ ਹਾਈ ਗੱਲ ਆ। ਕੀ ਹਾਲ ਕਰੇਗਾ, ਜਦੋਂ ਆਖਿਆ ਸੀ ਜਾਂਦੇ ਹੋਇਆਂ ਨੇ ਵੀ ਇਹਦੇ ਪੈਂਚਰ ਹੋਈ ਪਈ ਆ ਇਹ, ਕੋਈ ਲਾ ਦੋ ਇਹ ਤੇ ਦੋ ਰੁਪਈਏ, ਕੋਈ ਨਹੀਂ ਸੁਣਦਾ ਗੱਲ।
ਧੱਕਾ ਲਾ ਦੇ, ਥੱਕੇ ਪਏ ਆ ਜਮਾਂ।
ਉਹਲੇ ਰੌਲਾ ਜਿਹਾ ਬਾਵਾ ਪੈ ਰਿਹਾ ਜੰਗ ਦਾ ਹਨਾ।
ਮੈਨੂੰ ਤਾਂ ਲੱਗਦਾ ਊਂ ਨਾ ਬਲੇਟ ਦੇਣ ਕਿਤੇ।
ਹੋਰ ਯਾਰ ਕੀ ਪਤਾ ਲੱਗਦਾ।
ਬੇ ਪੁੱਤ ਖੇਤਾਂ ਦੇ ਕੰਮ ਨਿਬੜ ਗਏ, ਤੁਸੀਂ ਐ ਬੈਠੇ ਵਿਹਲੇ ਹੋਏ?
ਹਾਂ, ਖੇਤ ਵਾਲ ਤਾਂ ਤੂੜੀ ਤਾੜੀ ਦਾ ਨਿਬੇੜ ਤਾਂ ਸਾਰਾ।
ਤੇ ਵੀ ਜੇ ਨਿਬੜ ਗਏ ਕੋਈ ਹਿਸਾਬ ਕਿਤਾਬ ਕਰ ਲੋ, ਤੂੜੀ ਤੱਪੇ ਆਏ ਜੇ ਕੋਈ ਦੋ ਰੁਪਏ ਦੇਈਏ।
ਗੱਲ ਤਾਂ ਸਹੀ ਹੈ ਯਾਰ, ਅੱਜ ਚੱਲੀਏ ਮੰਡੀ?
ਚੱਲ ਯਾਰ।
ਆ ਕੇ ਮੁੜਦੇ ਤੂੜੀ ਆਏ ਤਾਂ ਤੁਸੀਂ ਮੌਜ ਨਾਲ ਮੰਜੇ ਤੇ ਬਹਿ ਕੇ ਚੱਕ ਕੇ ਮੋਬਾਈਲ।
ਓਏ ਮੰਮੀ, ਤੂੰ ਵੀ ਸਾਡਾ ਜਾਨ ਲੈ ਕਰ ਲੈਣੀ ਹੈ ਵੀ ਮਸਾਂ ਤਾਂ ਅਸੀਂ ਘੰਟਾ ਬੈਠੇ ਆਂ।
ਕੁਛ ਨਹੀਂ ਹੁੰਦਾ, ਫੇਰ ਹੀ ਬੈਠਾਂਗੇ ਵਿਹਲੇ ਹੋ ਕੇ। ਆਦਾ ਕਰੋ ਜਿਹੜਾ ਰਹਿ-
ਕਿੱਥੇ ਮੁੜ ਕੇ ਨਰਮ
ਮੁੜ ਕੇ ਤਾਂ ਨਰਮੇ ਨੁਰਮੇ ਦਾ ਹੱਥ ਇਹਦੇ ਚ ਵੜ ਜਾਂਗੇ।
ਚੱਲ ਯਾਰ।
ਤੁਸੀਂ ਜਾਓ, ਬਹਿ ਕੇ ਕੀ ਕਰਨਾ ਪੁੱਤ, ਜੱਟ ਦੇ ਪੁੱਤ ਨਹੀਂ ਮੰਜਿਆਂ ਤੇ ਬਹਿੰਦੇ ਹੁੰਦੇ।
ਲਿਆ
ਕੰਮ ਕਰੋ ਆਪਦਾ ਹਿਸਾਬ ਕਿਤਾਬ ਕਰਕੇ, ਜਿਹੜਾ ਦੇਣਾ ਕੋਈ ਤੇ ਪੈਸਾ ਧੇਲੀ ਦਿਓ।
ਦੋ ਮਿੰਟ ਉਹ ਨਹੀਂ ਟਿਕਣ ਦਿੰਦੀਆਂ ਆਉਂਦਿਆਂ ਨੂੰ, ਐ ਕਰ ਦਿਓ, ਐ ਕਰ ਦਿਓ, ਐ ਕਰ ਦਿਓ, ਐ
ਉਹ ਤਾਂ ਜਾਣੀ ਪਊ ਪੁੱਤ, ਉਹਦਾ ਕਲੇਸ਼ ਸਾਰਾ ਦਿਨ ਪਵਾਈ ਜਾਂਦੀਆਂ ਨੇ, ਖਾਣ ਨੂੰ ਭਾਲਦੀਆਂ ਨੇ ਸਾਰਾ ਦਿਨ।
ਲਿਆ ਯਾਰ ਸਕੂਟਰੀ ਚੱਲ ਗਈ।
ਜਾਓ।
ਇਹ ਵੀ ਪਹਿਲਾਂ ਤਾਂ ਪੰਪ ਮਾਰਨੇ ਪੈਂਦੇ ਤੋਰਨ ਤੋਂ ਪਹਿਲਾਂ।
ਓਏ ਹੋਰ ਕੀ ਹੈ ਯਾਰ, ਚੱਲ।
ਬਾਹਲਾ ਵੱਡਾ ਕੰਮ ਹੋ ਗਿਆ ਸੀ ਭੋਲੇ, ਮਸਾਂ ਬੱਚੇ।
ਓਏ ਹੋਰ ਕੀ ਹੈ ਯਾਰ, ਬੜਾ ਕੰਮ ਟੇਢਾ ਹੋ ਗਿਆ ਸੀ।
ਹੋਰ ਯਾਰ।
ਦੇਖ ਲੈ ਬਈ ਕਿੰਨੀ ਸੱਟ ਵੱਜੀ ਹਨਾ।
ਹੋਰ ਉਹ ਤਾਂ ਬਚ ਗਏ, ਟਰੱਕ 'ਚ ਵੱਜਣੀ ਸੀਗੀ ਸਕੂਟਰੀ, ਇਹਦਾ ਰਿਕਸ਼ੇ 'ਚ ਵੱਜ ਕੇ ਸਰ ਗਈ।
ਤੇ ਫੇਰ
ਬੜਾ ਬੜਾ ਕਰਦੇ ਹੋਗੇ, ਕਿੱਦੇ ਦੇ ਕਹੀ ਜਾਂਦੇ ਤੁਹਾਨੂੰ ਵੀ ਟਾਇਰ ਪਵਾ ਲਓ, ਟਾਇਰ ਪਵਾ ਲਓ, ਆਹ ਹੁਣ ਆਪਦੀ ਜਾਨ ਗਈ।
ਬਸ ਸੱਟ ਰਲੀ ਸੀ ਯਾਰ, ਕੀ ਕੰਜੂਸਪਣਾ।
ਐਂ ਬਈ ਅਸੀਂ ਕੋਈ ਕਾਮਲੀਆਂ ਤਾਂ ਨਹੀਂ ਹੈਗੀਆਂ, ਅਸੀਂ ਵੀ ਘਰੋਂ ਸਿੱਟੀ ਜਾਵਾਂਗੀਆਂ ਅਸੀਂ, ਤੁਸੀਂ ਸਾਨੂੰ ਵੀ ਐਂ ਕਹਿ ਦਿੰਦੇ ਸੀਗੇ।
ਗੱਲ ਤਾਂ ਯਾਰ ਠੀਕ ਹੈ ਇਹਨਾਂ ਦੀ ਵੀ।
ਗੱਲ ਤਾਂ ਸਹੀ ਹੈ। ਮਾਂ ਕਿੱਧਰ ਗਈ?
ਕੀ ਯਾਰ ਹਿੱਕ ਤੇ ਧਰ ਕੇ ਲੈ ਜਾਂਗੇ।
ਆ ਫਿਰਦੀ ਆ ਮੰਮੀ ਤਾਂ।
ਆ ਹੁਣ ਵੀਹ ਹਜ਼ਾਰ ਰੁਪਏ ਬਣਾ ਤਲੋ ਵਾਲਿਆ ਰਾੜ ਪਵਾਇਆ।
ਹਾਂ, ਉਹੀ ਤਾਂ ਗੱਲ ਆ ਬਈ।
ਵੀਹ ਹਜ਼ਾਰ ਤੋਂ ਵੱਧ ਲੱਗੂ।
ਜਿਹੜਾ ਕੰਮ ਤੋਂ ਬੈਠੋਗੇ ਉਹ।
ਦਵਾਈਆਂ ਆਏ ਦਵਾਈਆਂ ਦਵਾਈਆਂ ਦੀਆਂ ਵੱਧ ਲੱਗਦੀਆਂ ਲੱਗਣਗੀਆਂ।
ਮੈਂ ਪੁੱਤ ਹੁਣ ਕਿਵੇਂ ਲੱਗ
ਹੱਥ ਨਾ ਲਾ।
ਇਹ ਘੁੱਟਣੀ ਤਾਂ ਨਹੀਂ ਹੈਗੀ, ਦੁਖਦੀ ਐ। ਰਾੜ ਪਾਇਆ, ਪਾੜੀ ਹੋਈ ਐ ਸਾਰੀ।
ਹਾਏ ਵੀ ਪੁੱਤ, ਮੈਂ ਤਾਂ ਰੋਜ਼ ਕਹਿੰਦੀ ਸੀ ਬਈ ਟਾਈਮ ਪਾਸ ਹੋ ਜੇ, ਤੁਹਾਡੇ ਦੋ ਰੁਪਿਆਂ ਦੀ ਮਾਰੀ ਮੈਂ ਭੱਜੀ ਫਿਰਦੀ।
ਪੰਦਰਾਂ ਸੌ ਟਾਇਰ ਪਿੱਛੇ ਤੂੰ ਆ ਨਾਲੇ ਦੁੱਖ ਭੋ- ਭੋਗੂਆ ਸਾਰੀ ਗਰਮੀ ਤੇ ਨਾਲੇ ਅਹ, ਦਵਾਈ ਪੈਸੇ ਲੱਗਣਗੇ।
ਮੇਰੇ ਕੰਨੀ ਤਾਂ ਜਮਾਂ ਛੱਡ ਦਿਓ।
ਤੁਸੀਂ ਸਾਡੀ ਤਾਂ।
ਉਹ ਹੁਣ ਅਸੀਂ ਇਹਦੇ ਨਾਲ ਤੁਰ ਤੋਂ ਇਹਦਾ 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 ਝੂਠਾ ਖਾਧਾ, ਹੁਣ ਅਸੀਂ ਕੀ ਕਰੀਏ?
ਫਿਰ ਬਈ ਇੰਨਾ ਕੰਜੂਸਪਣਾ ਵੀ ਮਾੜਾ ਹੁੰਦਾਗਾ।
ਉਹ ਬਸ ਹੁਣ ਜਰਾ ਇਦੋਂ ਬਾਅਦ ਨਹੀਂ ਕੰਜੂਸ ਬਣਾ ਕਰਦੇ, ਉਹ ਜਾਂ ਤਾਂ ਸਕੂਟਰੀ ਜੀ ਬਦਲ ਦਗੇ।
ਪਾਪਾ ਦੀ
ਭਰਾ ਮੇਰੇ ਮੈਨੂੰ ਤਾਂ ਕੁਛ ਕਰੋ ਯਾਰ, ਖੁੱਲੀ ਛੂਟ ਆ, ਮੈਂ ਤਾਂ ਇਦੋਂ ਮੁੜ ਕੇ ਨਹੀਂ ਹੱਥ ਲਾਉਂਦਾ।
ਭੋਲੇ ਗੱਲ ਸਕੂਟਰੀ ਵੀ ਨਾ ਲਈ, ਵਧੀਆ ਸੋਹਣਾ ਮੋਟਰਸਾਈਕਲ ਲੈ ਲਓ।
ਬਸ ਉਹ ਸਕੂਟਰੀ ਜੀ ਬਦਲ ਦਿੰਦੇ ਹੁਣ।
ਮੈਂ ਇੱਥੋਂ ਹੋ ਗਈ ਗਲਤੀ, ਮੈਂ ਤਾਂ ਇਹਨਾਂ ਦੇ ਵੀ ਨਹੀਂ ਆਖੇ ਲੱਗੀ, ਇਹ ਵੀ ਕਹਿੰਦੇ
ਮੰਮੀ ਤੂੰ ਐਂ ਦੱਸ, ਬੈਂਕਾਂ ਭਰਤੀਆਂ ਆਪਾਂ ਕੰਜੂਸੀ ਕਰ ਕਰਕੇ ਕੀ ਖੱਟਿਆ?
ਖਟਣਾ ਕੀ ਸੀ, ਆ ਸੱਟ ਖਾ ਕੇ ਪੈ ਗਿਆ।
ਦਾਲ ਕਦੇ ਚੱਜ ਦੀ ਖਾਧੀ ਨਹੀਂ।
ਹਾਂ, ਸਾਰਾ ਦਿਨ ਮੈਂ ਤਾਂ ਕਹੀ ਜਾਂਦੀ ਸੀ ਇੱਥੋਂ ਵੀ ਬਚ ਜੇ, ਇੱਥੋਂ ਵੀ ਬਚ ਜੇ। ਮੈਂ ਤਾਂ ਪੁੱਤ ਬਚਾਉਣ ਤੇ ਹੋਈ ਸੀ ਤੇ ਮੈਂ ਮੈਨੂੰ ਐਸੇ ਤੁਰੀ ਫਿਰੂਗੀ ਕੁਛ ਨਹੀਂ ਹੁੰਦਾ, ਤੇ ਫਿਰ ਅੱਜ ਤੁਹਾਡੇ ਸੱਟ ਮਰਵਾਤੀ ਸੀ ਇਹਨੇ ਤਾਂ।
ਦੋਨੇ ਗਏ ਸੀ, ਦੋਨੇ ਬਚ ਗਏ ਤਾਂ।
ਚੱਲ ਹਜੇ ਵੀ ਬਚ ਗਏ।
ਰਿਸਕੇ ਨਾਲ ਸਰ ਗਿਆ ਤੇ ਜੇ ਬੱਸ ਦੇ ਥੱਲੇ ਵੜ ਜਾਂਦੀ ਫੇਰ?
ਹੁਣ ਨਹੀਂ ਪੁੱਤ ਮੈਂ ਇੰਨੀ ਕੰਜੂਸੀ ਕਰਦੀ।
ਬਸ ਹੁਣ ਚੁੱਪ ਕਰਕੇ ਉਹਦਾ ਨਾ ਖਾਓ ਪੀਓ, ਐਸ਼ ਕਰੋ।
ਮੰਮੀ ਤੇਰੀਆਂ
ਅੱਖਾਂ ਖੁੱਲ ਗਈਆਂ, ਆਦੇ ਪਸੰਦ ਦਾ ਦਾਲ ਪਾਣੀ ਖਾਇਓ ਤੇ ਆਦੇ ਬਸੰਦ ਦਾ ਹੰਡਾਇਓ ਖਾਇਓ ਪੁੱਤ, ਹੁਣ ਨਹੀਂ ਮੈਂ ਕੰਜੂਸੀ।
ਨਹੀਂ ਆਇਆ ਨਾ ਮੈਂ ਥਾਂ ਸਿਰ ਲੱਗਦੇ ਪੈਸੇ ਤਾਂ ਲਾਉਣ ਦਾ ਹੱਕ ਬਣਦਾ ਹੈ।
ਐ ਤੇ ਹੁਣ ਜੇ ਲਾਏ ਹੁੰਦੇ ਤਾਂ ਕਿਉਂ ਸੱਟ ਵੱਜਦੀ?
ਬਹਿ ਜਾ ਪੁੱਤ, ਬਹਿ। ਐ ਪੁੱਤ ਦੁਖਦੀ ਹੈ।
ਆ ਹੱਥ ਨਾ ਲਾ।
ਬਹਿ ਜਾ, ਬਹਿ ਜਾ, ਇੱਥੇ ਬਹਿ ਜਾ। ਕੀ ਵੱਜਿਆ? ਸੱਟ ਵੱਜੀ ਪੁੱਤ।
ਇਹ ਤਾਂ ਪੁੱਤ ਤੁਹਾਡੇ
ਸਾਰਾ ਦਿਨ ਜਵਾਕ ਵੀ ਲਈ ਫਿਰਦੇ ਆ ਸਕੂਟਰੀ ਬਈ, ਨਾ ਜਣੇ ਜਵਾਕਾਂ ਦੇ ਵੱਜਦੀ ਫੇਰ ਕੀ ਕਰ ਦਿੰਦੇ ਤੁਸੀਂ?
ਜਵਾਕਾਂ ਦੇ ਕਰਮਾਂ ਦਾ ਕੋਈ ਮੋੜ ਪੈ ਗਿਆ, ਵੱਧ ਵੱਜ ਮੈਂ ਕੀ।
ਚੱਲ ਮੈਂ ਤਾਂ ਹੁਣ ਵੀ ਆਈ ਆਣੀ ਆ ਬਾਈ, ਹੁਣ ਇੰਨੀ ਕੰਜੂਸੀ ਨਾ ਕਰੋ, ਇਹ ਬਾਦਲ ਤੋਂ ਹੋਰ ਲਿਆਓ।
ਹੋਰ।
ਕੰਜੂਸੀ ਮਾੜੀ ਐ ਇੰਨੀ।
ਚੱਲ ਭੋਲੇ, ਚੰਗੀ ਦਵਾਈ ਦਵਾਈ ਦਵਾ, ਮੈਂ ਨਹੀਂ ਤੈਨੂੰ ਰੋਕਦੀ, ਚੰਗੇ ਡਾਕਟਰ ਕੋਲ ਲੈ ਕੇ ਜਾ। ਹੁਣ ਨਹੀਂ ਮੈਂ ਪੁੱਤ ਤੁਹਾਨੂੰ ਰੋਕਦੀ।
ਕੋਈ ਨਹੀਂ, ਹੁਣ ਆਪਾਂ ਤਾਂ ਨਵੀਂ ਲਿਆਵਾਂਗੇ ਸਕੂਟਰੀ ਯਾਰ, ਇਹਦੇ ਨਾਲੋਂ ਤਾਂ ਨਾ ਸਕੂਟਰੀ ਨਵੀਂ ਲੈਣ 'ਚ ਫਾਇਦਾ ਹੈ।
ਬਸ ਨਹੀਂ, ਇਹਦੇ ਟਾਇਰ ਟੂਰ ਪਵਾ ਦੇ ਤੇ ਨਵੀਂ ਅੱਡ ਲੈ ਲਓ ਯਾਰ, ਨਾਲੇ ਘਰੇ ਲੋੜ ਪੈਂਦੀ।
ਚੱਲ ਇਹ ਜਵਾਕਾਂ ਨੂੰ ਛੱਡ ਦਿੰਦੇ ਆ ਯਾਰ, ਇਹਦੇ 'ਚ ਪਵਾ ਦਿੰਦੇ ਆ ਟਾਇਰ ਟੱਪਾ ਜਾ ਤੇ ਨਵੀਂ ਲਿਆਵਾਂਗੇ।
ਹੋਰ। ਹੋਰ।
ਮੈਂ ਜਾਊਂਗਾ ਸਵੇਰੇ ਪਰਸੋਂ ਤੇ ਉਦੋਂ ਲੈ ਆਊਂਗਾ।
ਪੁੱਤ ਖਾਣ ਦੀਆਂ ਮਾਰੀਆਂ ਕਰਦੀਆਂ ਨੇ ਵੀ ਖਾਈ ਜਾਣੀਆਂ ਲਿਆਈ ਜਾਉ, ਖਾਈ ਜਾਣੀਆਂ ਲਿਆਈ ਜਾਉ।
ਫਿਰ ਖੱਟਣਾ ਵੀ ਕੀ ਆ, ਵੀਹ ਕਿੱਲਿਆਂ ਦੀ ਖੇਤੀ ਆਉਂਦੀ ਹੈ, ਚੱਜ ਨਾਲ ਰੋਟੀ ਨਹੀਂ ਖਾਧੀ ਕਦੇ ਆਪਾਂ।
ਹਾਂ, ਇਹ ਤਾਂ
ਚਟਨੀ ਚਟਨੀ ਕਰੀ ਜਾਂਦੇ ਆ, ਕੀ ਕਰਨੀ ਚਟਨੀ, ਅੱਜ ਵਿੱਚ ਹੀ ਰਹਿ ਗਿਆ ਸਾਰਾ ਕੁਝ।
ਸਾਰਾ ਕੁਝ ਵਿੱਚ ਰਹਿ ਗਿਆ ਸੀ।
ਰੋਕਦੇ, ਕੁਛ ਮਰਜ਼ੀ ਅੱਜ ਪਸੰਦ ਦਾ ਖਾਓ ਹੰਡਾਓ, ਹੁਣ ਨਹੀਂ ਰੋਕਦੇ।
ਮੇਰੇ ਤਾਂ ਅੱਖਾਂ ਖੋਲਤੀਆਂ ਰੱਬ ਨੇ, ਚੱਲ ਸੱਟ ਤੋਂ ਸੱਟ, ਕੋਈ ਗੱਲ ਨਹੀਂ ਚੱਲ।
ਚੱਲ ਕੋਈ ਗੱਲ ਨਹੀਂ ਯਾਰ, ਤੂੰ ਆਰਾਮ ਕਰ, ਕੋਈ ਨਹੀਂ, ਸਾਂਭ ਲਾਂਗੇ ਕੰਮ ਧੰਦਾ।
ਕਰੋ ਕੰਮ।
ਹੋਰ।
ਕਰੋ ਕੰਮ ਧੰਦਾ।
ਇਹ ਵੀ ਪੁੱਤ ਸੇਵਾ ਕਰਦੇ ਹੋ, ਜਿਹੜਾ ਕੁਛ ਮੰਗਦਾ ਉਹੀ ਲਿਆ ਲਿਆ ਕੇ ਖਵਾਓ।
ਨਾਲੇ ਕੰਮ ਰੁਕਿਆ ਹੁਣ ਸ- ਨਰਮਾ ਸਿਰ ਤੇ ਉਹਦੇ, ਕਿੱਥੇ ਲੋਟ ਆਊਗਾ?
ਉਹ ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰ, ਮੈਂ ਆਪੇ ਸਾਂਭ ਲੂੰਗਾ। ਚਾਰ ਦਿਹਾੜ ਕੇ ਪਾ ਲਾਂਗੇ, ਕੁਝ ਨਹੀਂ ਹੁੰਦਾ। ਬਥੇਰਾ ਪੈਸਾ ਜੋੜ ਲਿਆ ਯਾਰ, ਜੋੜ ਜੋੜ ਕੇ ਰੱਖ ਰੱਖਿਆ, ਉਹਦਾ ਕਰਨਾ ਕੀ ਹੈ?
ਹੋ ਯਾਰ।
ਐਸ਼ ਕਰੋ, ਕੁਝ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਵੀਡੀਓ ਦੇਖੀ ਹੈ ਜੀ, ਵੀਡੀਓ ਤੁਹਾਨੂੰ ਕਿਵੇਂ ਲੱਗੀ ਆਪਣੀ ਆਪਣੀ ਰਾਏ ਜ਼ਰੂਰ ਦਿਆ ਕਰੋ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਹੁੰਦੀ ਹੈ ਤਾਂ ਸਾਨੂੰ ਦੱਸਿਆ ਕਰੋ ਜੀ, ਅਸੀਂ ਉਸ ਕਮੀ ਨੂੰ ਦੂਰ ਕਰਕੇ ਤੁਹਾਡੇ ਲਈ ਚੰਗੀ ਤੋਂ ਚੰਗੀ ਵੀਡੀਓ ਬਣਾ ਸਕੀਏ ਜੀ। ਸਾਰੇ ਭਰਾਵਾਂ ਦਾ ਧੰਨਵਾਦ ਜੀ। ਜਿਹੜੇ ਨੇ ਨਵੇਂ ਨਵੇਂ ਆ ਤੁਸੀਂ ਵੀਡੀਓ ਦੇਖਣ ਦੇ ਵਿੱਚ ਨਾ, ਤਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸਾਹਮਣੇ ਭਰਾਵਾਂ ਭੈਣਾਂ ਦਾ ਧੰਨਵਾਦ ਜੀ।
ਧੰਨਵਾਦ।